ਪੰਥੀ ਸੰਸਦ ਮੈਂਬਰ ਭਾਈ amritpal singh ਦੇ ਪਿਤਾ ਤਰਸੇਮ ਸਿੰਘ ਦੀ ਅਗਵਾਈ ਹੇਠ ludhiana ਵਿਖੇ ਹੋਈ Akali Dal ਵਾਰਸੀ ਪੰਜਾਬ ਦੇ ਪਾਰਟੀ ਵੱਲੋਂ ਸ਼ਹਿਰੀ ਅਤੇ ਦਿਹਾਤੀ ਪੰਜ ਮੈਂਬਰ ਕਾਰਜਕਾਰਨੀ ਕਮੇਟੀ ਦਾ ਐਲਾਨ ਕੀਤਾ ਗਿਆ। ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਹੋਇਆਂ ਤਰਸੇਮ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਆਉਂਦੇ ਦਿਨਾਂ ਦੌਰਾਨ ਪਾਰਟੀ ਦੇ ਜਥੇਬੰਦਕ ਢਾਂਚੇ ਦਾ ਵਿਸਤਾਰ ਕੀਤਾ ਜਾਵੇਗਾ। ਦਿੱਲੀ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੀ ਹਾਰ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਦਾ ਪੰਜਾਬ ਵਿੱਚ ਵੱਡੇ ਪੱਧਰ ਤੇ ਅਸਰ ਦੇਖਣ ਨੂੰ ਮਿਲੇਗਾ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਇਸ ਵੇਲੇ ਬਹੁਤ ਮਾੜੇ ਹਾਲਾਤ ਚੱਲ ਰਹੇ ਹਨ। ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਉਣ ਬਾਰੇ ਤਰਸੇਮ ਸਿੰਘ ਨੇ ਕਿਹਾ ਕਿ ਉਹਨਾਂ ਨੇ ਕਈ ਵਧੀਆ ਕਦਮ ਵੀ ਚੁੱਕੇ ਹਨ। ਇਸੇ ਤਰ੍ਹਾਂ ਉਹਨਾਂ ਨੇ ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤ ਵਾਸੀਆਂ ਦੇ ਮਾਮਲੇ ਵਿੱਚ ਵੀ ਆਪਣਾ ਪੱਖ ਰੱਖਿਆ, ਜਦਕਿ ਭਾਈ amritpal singh ਦੀ ਰਿਹਾਈ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਬਾਰੇ ਹਾਈ ਕੋਰਟ ਵਿੱਚ ਮਾਮਲਾ ਚੱਲ ਰਿਹਾ ਹੈ।
ਨਹੀਂ, ਅਸੀਂ ਜਿਹੜੀ ਇੱਕ ਰਾਜਨੀਤਿਕ ਪਾਰਟੀ ਦੀ ਸ਼ੁਰੂਆਤ ਕੀਤੀ ਸੀ ਚੌਦਾਂ ਜਨਵਰੀ ਨੂੰ, ਉਹਦੇ ਉਹਦੇ ਵਿਸਥਾਰ ਵਾਸਤੇ ਅਸੀਂ ਇਹ ਜਿਹੜੇ ਇੱਕ ਅੱਜ ludhiana ਜ਼ਿਲ੍ਹੇ 'ਚ ਇੱਕ ਯੂਨਿਟ ਦੀ ਕਾਇਮੀ ਕੀਤੀ ਆ, ਜੋ ਜ਼ਿਲ੍ਹਾ ਪੱਧਰ 'ਤੇ ਲੁਧਿਆਣੇ 'ਚ ਅਸੀਂ ਇੱਕ ਸ਼ਹਿਰੀ ਯੂਨਿਟ ਸਥਾਪਿਤ ਕੀਤਾ, ਇੱਕ ਦਿਹਾਤੀ ਖੇਤਰ 'ਚ। ਅਤੇ ਅਸੀਂ ਉਹਨੂੰ ਜਿਹੜੀ ਆ Akali Dal ਵਾਰਸ ਪੰਜਾਬ ਦੇ ਜਿਹੜੀ ਆ ਉਹ ਉਹਦੇ ਵਾਸਤੇ ਅਸੀਂ ਜੋ ਆ ਆਪਣੇ ਜਿਹੜਾ ਪੰਜਾਬ ਪੰਥ ਬਚਾਓ ਪੰਜਾਬ ਬਚਾਓ, ਉਹਦੀ ਜਿਹੜੀ ਵਿਚਾਰਧਾਰਾ ਉਹਨੂੰ ਹਰੇਕ ਪਰਿਵਾਰ ਤੱਕ ਪਹੁੰਚਦੀ ਕਰਨ ਵਾਸਤੇ ਅਸੀਂ ਇਹ ਇਹ ਜਿਹੜੀ ਮੀਟਿੰਗ ਕੀਤੀ ਹੈ। ਇੱਥੇ ਪੰਜ ਮੈਂਬਰਾਂ ਨੂੰ ਸ਼ਹਿਰੀ ਦਿਆਂ ਨੂੰ ਨਿਯੁਕਤ ਕੀਤਾ, ਪੰਜ ਅਸੀਂ ਦਿਹਾਤੀ ਦਿਆਂ ਨੂੰ ਨਿਯੁਕਤ ਕੀਤਾ, ਇੱਕ ਅਬਜ਼ਰਵਰ ਲਾਇਆ ਇਹ ਪ੍ਰਿਥੀਪਾਲ ਸਿੰਘ ਜੀ ਹੁਣੀ, ਉਹਨਾਂ ਦੀ ਦੇਖ ਰੇਖ 'ਚ ਇਹ ਟੀਮ ਕੰਮ ਕਰੂਗੀ ਅਤੇ ਅੱਗੇ ਹੋਰ ਇਹ ਇਹਨੂੰ ਅੱਗੇ ਅੱਗੇ ਟੀਮਾਂ ਬਣਾ ਕੇ ਅਤੇ ਇਹ ਅਸੀਂ ਹਰੇਕ ਪਰਿਵਾਰ ਤੱਕ ਪਹੁੰਚਦੀ ਕਰਾਂਗੇ।
ਕਿਹੜੇ ਕਿਹੜੇ ਮੁੱਦੇ ਤੁਸੀਂ ਲੈ ਕੇ ਚੱਲਦੇ ਹੋ? ਕੋਈ ਸ਼ਹਿਰੀ ਮੁੱਦੇ ਅਲੱਗ ਨੇ, ਪੇਂਡੂ ਮੁੱਦੇ ਕੁਛ ਅਲੱਗ ਨੇ, ਕਿਹੜੇ ਕਿਹੜੇ ਤੁਹਾਡੇ ਮੁੱਖ ਮੁੱਦੇ ਜਿਹਨਾਂ ਬਾਰੇ?
ਨਹੀਂ, ਮੇਰਾ ਖਿਆਲ ਹੈ ਕਿ ਪੰਜਾਬੀਆਂ ਦੇ ਸਾਰੇ ਮੁੱਦੇ ਬਹੁਤ ਬਹੁਤ ਹੁਣ ਹਾਲਾਤ ਪੰਜਾਬ ਦੇ ਬਹੁਤ ਬੁਰੇ ਹੋਏ ਪਏ ਆ ਅਤੇ ਸਾਰੇ ਮੁੱਦਿਆਂ ਨੂੰ ਐਡਰੈਸ ਕਰਨ ਦੀ ਲੋੜ ਆ। ਉਹ ਸ਼ਹਿਰੀਆਂ ਦੇ ਵੀ ਕੋਈ ਵੱਖਰੇ ਨਹੀਂ ਗੇ, ਪੇਂਡੂਆਂ ਦੇ ਵੀ ਵੱਖਰੇ ਨਹੀਂ। ਸਭ ਤੋਂ ਵੱਡਾ ਤਾਂ ਲਾਅ ਐਂਡ ਆਰਡਰ ਦਾ ਮਸਲਾ ਵਾ ਕਿ ਵਪਾਰੀਆਂ ਨੂੰ, ਜੋ ਪਿੰਡਾਂ 'ਚ ਰਹਿ ਰਹੇ ਲੋਕਾਂ ਨੂੰ ਇਹ ਫਿਰੌਤੀਆਂ ਦੀਆਂ ਧਮਕੀਆਂ ਦਿਨ ਰਾਤ ਆਉਂਦੀਆਂ, ਬੜੇ ਲੋਕ ਸਾਏ 'ਚ ਜੀ ਰਹੇ ਆ। ਬਾਕੀ ਹੋਰ ਪੰਜਾਬ 'ਚ ਨਸ਼ੇ ਦਾ ਬਹੁਤ ਵੱਡਾ ਦੌਰ ਆ, ਉਹਦੇ 'ਚ ਸ਼ਹਿਰ ਦੇ ਲੋਕ ਵੀ ਪੀੜਤ ਆ, ਪਿੰਡਾਂ ਦੇ ਲੋਕ ਵੀ ਆ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜੋ ਵੀ ਪੰਜਾਬ ਨਾਲ ਧੱਕਾ ਹੋ ਰਿਹਾ, ਉਹਦੇ ਵਾਸਤੇ ਅਸੀਂ ਸਾਰੇ ਜਾਣੇ ਕਿਸੇ ਜੋ ਸ਼ਹਿਰੀਆਂ ਨੂੰ, ਅਸੀਂ ਸਾਰਿਆਂ ਨੂੰ ਵੱਖਰਾ ਵੱਖਰਾ ਨਹੀਂ, ਸਾਰੇ ਅਸੀਂ ਪੰਜਾਬੀ ਹਾਂ, ਸਾਰਿਆਂ ਨੂੰ ਰਲ ਮਿਲ ਕੇ ਇਹ ਪੰਜਾਬ ਨੂੰ ਬਚਾਉਣ ਦੀ, ਪੰਜਾਬ ਦੇ ਹਾਲਾਤ ਵਧੀਆ ਕਰਨ ਦੀ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਅਤੇ ਅਸੀਂ ਸਾਰਿਆਂ ਦਾ ਸਹਿਯੋਗ ਮੰਗਦੇ ਹਾਂ।
ਇਸ ਤਰ੍ਹਾਂ ਬਾਅਦ ਤੁਸੀਂ ਕਿਵੇਂ ਸਮਝਦੇ ਹੋ, ਜਿਵੇਂ ਕਿ ਜੋ ਬੀਤੇ ਦਿਨੀ ਦਿੱਲੀ ਚੋਣਾਂ ਵੀ ਹੋਈਆਂ ਨੇ, ਕਿਹੋ ਜਿਹੇ ਸਮਝਦੇ ਹੋ ਕਿੰਨਾ ਕੁ ਅਸਰ ਜ਼ਿਆਦਾ ਪੰਜਾਬ 'ਚ ਹੋਏਗਾ, ਕਿਉਂਕਿ ਆਮ ਆਦਮੀ ਪਾਰਟੀ ਉੱਤੇ ਹਾਰ ਹੋਈ ਹੈ, ਕਿੰਨਾ ਕੁ ਅਸਰ ਪਏਗਾ?
ਨਹੀਂ, ਇਹਦਾ ਅਸਰ ਤਾਂ ਬਹੁਤ ਜੀ, ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਬਹੁਤ ਦੁਹਾਈ ਦੇ ਰਹੇ ਸੀ ਕਿ ਅਸੀਂ ਲੁੱਟੇ ਗਏ ਹਾਂ, ਅਸੀਂ ਕੁ- ਕੁੱਟੇ ਗਏ ਹਾਂ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਜੋ ਦਿੱਲੀ ਤੋਂ ਸ਼ੁਰੂਆਤ ਹੋਈ ਸੀ, ਦਿੱਲੀ ਤੋਂ ਖਾਤਮੇ ਦੇ ਵੀ ਸ਼ੁਰੂਆਤ ਦਿੱਲੀ ਤੋਂ ਹੀ ਹੋ ਰਹੀ ਆ। ਇਹ ਪੰਜਾਬ 'ਚ ਵੀ ਮੇਰਾ ਖਿਆਲ ਹੈ ਕਿ ਹੁਣ ਲੋਕ ਬਹੁਤ ਇਹਨਾਂ ਤੋਂ ਦੁਖੀ ਆ ਅਤੇ ਛੇਤੀ ਇੱਥੋਂ ਵੀ ਬੋਰੀ ਬਿਸਤਰਾ ਗੋਲ ਹੋ ਜੂਗਾ।
ਅੱਜ ਮੀਟਿੰਗ ਵੀ ਕੀਤੀ ਗਈ ਹੈ ਕੇਜਰੀਵਾਲ ਵੱਲੋਂ ਪੰਜਾਬ ਦੇ ਵਿਧਾਇਕਾਂ ਦੀ ਤੇ ਹੋਰ ਕਿਵੇਂ ਸਮਝਦੇ ਹੋ, ਕਿੰਨਾ ਕੁ ਅਸਰ ਜਿਹੜਾ ਉੱਥੇ ਗੱਲਬਾਤ, ਕਿੰਨਾ ਫਰਕ ਪਏਗਾ?
ਮੇਰੇ ਖਿਆਲ ਹੈ ਕਿ ਪੰਜਾਬ ਦੇ ਵਿਧਾਇਕਾਂ ਨੂੰ ਵੀ ਥੋੜ੍ਹੀ ਜਿਹੀ ਆਪਣੇ ਜ਼ਮੀਰ ਨੂੰ ਕਾਇਮ ਰੱਖਦਿਆਂ ਹੋਇਆਂ ਆਪਣਾ ਇਹ ਨਹੀਂ ਕਿ ਜਦੋਂ ਉੱਥੋਂ ਦਿੱਲੀ ਤੋਂ ਆਰਡਰ ਆਵੇ ਤੇ ਬੋਰੀ ਬਿਸਤਰਾ ਚੁੱਕ ਕੇ ਉੱਥੇ ਪਹੁੰਚ ਜਾਓ। ਇਹ ਬਾਨਵੇਂ ਵਿਧਾਇਕ ਇੱਥੇ ਪੰਜਾਬ ਦੇ ਲੋਕਾਂ ਨੇ ਦਿੱਤੇ ਆ, ਪੰਜਾਬ ਦੇ ਲੋਕਾਂ ਨੇ ਚੁਣਿਆ ਤੇ ਇੱਥੇ ਪੰਜਾਬ 'ਚ ਹੀ ਮੀਟਿੰਗ ਹੋ ਸਕਦੀ ਹੈ ਕਿ ਤੁਸੀਂ ਉਹਨਾਂ ਦੇ ਇਸ਼ਾਰਿਆਂ 'ਤੇ ਨਾ ਨੱਚੋ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ, ਤੁਸੀਂ ਪੰਜਾਬ ਲਈ ਕੰਮ ਕਰੋ, ਨਾ ਕਿ ਉਹ ਜੋ ਤੁਹਾਨੂੰ ਉਹ ਕਹੀ ਜਾਂਦੇ ਕਰਵਾਈ ਜਾਂਦੇ ਆ। ਇਸੇ ਕਰਕੇ ਅੱਜ ਇਹ ਆਮ ਆਦਮੀ ਪਾਰਟੀ ਦੇ ਇੱਥੇ ਵੀ ਹਾਲਾਤ ਇੱਦਾਂ ਦੇ ਹੋ ਗਏ, ਉੱਥੇ ਵੀ ਇਹ ਡਿਕਟੇਟਰਸ਼ਿਪ ਨਾਲ ਚੱਲ ਰਿਹਾ ਸਾਰਾ ਕੁਛ।
ਕਹਿੰਦੇ ਕਿ ਪਹਿਲਾਂ ਦਿੱਲੀ ਮਾਡਲ ਦੀ ਗੱਲ ਕੀਤੀ, ਹੁਣ ਪੰਜਾਬ ਮਾਡਲ ਦੀ ਗੱਲ ਹੋਏਗੀ।
ਨਹੀਂ, ਦੇਖੋ ਜੀ, ਪਹਿਲਾਂ ਬੜਾ ਵੱਡਾ ਪ੍ਰਚਾਰ ਕੀਤਾ ਗਿਆ ਦਿੱਲੀ ਮਾਡਲ, ਦਿੱਲੀ 'ਚ ਸਕੂਲਾਂ ਦਾ ਆਇਆ ਕਰਤਾ, ਮੁਹੱਲਾ ਕਲੀਨਿਕ ਖੋਲ੍ਹ ਦਿੱਤੇ। ਇੱਥੇ ਵੀ ਜੋ ਚੱਲ ਰਿਹਾ ਸੀ ਉਹ ਸਿਹਤ ਕੇਂਦਰ ਉਹਨਾਂ ਨੂੰ ਵੀ ਵਿਗਾੜ ਕੇ ਰੱਖ ਦਿੱਤਾ ਅਤੇ ਮੇਰਾ ਖਿਆਲ ਹੈ ਕਿ ਬਹੁਤ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਹੋਇਆ। ਉਹ ਇੱਕ ਬੋਰਡ ਲਾਉਣ ਨਾਲ ਸਕੂਲਾਂ ਦੇ ਬੋਰਡ ਲਾ ਤੇ ਹੈਲਥ ਸੈਂਟਰਾਂ 'ਤੇ ਲਾ ਕੇ ਆਪਣਾ ਆਪਣੀ ਮਸ਼ਹੂਰੀ ਕੀਤੀ ਹੈ ਸਾਰੇ ਕੁਛ, ਹੋਰ ਕੰਮ ਤੇ ਕੋਈ ਜ਼ਮੀਨ 'ਤੇ ਤਾਂ ਕੋਈ ਨਹੀਂ ਹੋਇਆ।
ਇੱਕ ਬਿਹਤਰੀਨ ਰਿਪੋਰਟ ਕੀਤੇ ਗਏ ਆ ਜਿਹੜੇ ਆਪਣੇ ਪ- punjabi, ਖਾਸ ਕਰਕੇ ਹੋਰ ਵੀ ਲੇਡੀਜ਼ ਹੈ, ਕਿਵੇਂ ਸਮਝਦੇ ਹੋ? ਕਿਉਂਕਿ ਕਰੋੜਾਂ ਲੱਖਾਂ ਰੁਪਏ ਖਰਚ ਕੇ ਗਏ ਸੀਗੇ, ਭਵਿੱਖ ਦੀ ਵਧੀਆ ਭਵਿੱਖ ਦੀ ਉਮੀਦ, ਤੁਸੀਂ ਕੀ ਸਮਝਦੇ ਹੋ?
amritpal ਨੇ ਤੁਹਾਨੂੰ ਇੱਕ ਚਿੱਠੀ ਵੀ ਲਿਖੀ ਸੀ ਇਸ ਸੰਬੰਧ ਦੇ ਵਿੱਚ।
ਨਹੀਂ, ਮੈਂ ਨਹੀਂ ਇਹਦੇ 'ਚ ਜੀ ਬਹੁਤ ਜਿਹੜੇ ਜੋ ਵੀ ਇਹ ਇਹ ਸਾਡੇ ਪੰਜਾਬ ਦੀ ਇੱਕ ਬਹੁਤ ਵੱਡੀ ਤਰਾਸਦੀ ਆ ਕਿ ਸਾਨੂੰ ਆਪਣਾ ਘਰ-ਬਾਰ ਛੱਡ ਕੇ, ਸਾਡੇ ਹਾਲਾਤ ਹੀ ਇੱਥੇ ਸਾਡੇ ਰਾਜਨੀਤਿਕ ਲੋਕਾਂ ਨੇ ਇੱਦਾਂ ਦੇ ਪੈਦਾ ਕਰ ਦਿੱਤੇ ਕਿ ਸਾਨੂੰ ਪਰਦੇਸਾਂ 'ਚ ਧੱਕੇ ਖਾਣੇ ਪੈ ਰਹੇ, ਆਪਣੇ ਮਾਂ-ਬਾਪ ਨੂੰ ਛੱਡ ਕੇ ਜਾਣਾ ਪੈ ਰਿਹਾ। ਅਸੀਂ ਉੱਥੇ ਠੀਕ ਹੈ ਕਿ ਕੁਛ ਪਹਿਲਾਂ ਲੋਕ ਗਏ ਸੀਗੇ, ਕੋਈ ਸੈਟਲ ਵੀ, ਹੁਣ ਅੱਜ ਉੱਥੇ ਵੀ ਹਾਲਾਤ ਬੜੇ ਮਾੜੇ, ਉੱਥੇ ਵੀ ਸਾਡੇ ਨੌਜਵਾਨ ਸਟੂਡੈਂਟ ਉੱਥੇ ਰੁਲ ਰਹੇ ਆ, ਕੰਮ ਨਹੀਂ ਮਿਲ ਰਿਹਾ। ਅਤੇ ਜਿਹੜਾ ਉਹਨਾਂ ਇਹ ਜੋ ਵਾਪਸ ਭੇਜੇ ਗਏ ਤਾਂ ਬਹੁਤ ਵੱਡਾ ਧੱਕਾ ਹੋਇਆ ਉਹਨਾਂ ਨੂੰ। ਕੋਈ ਪੰਜਾਹ ਲੱਖ ਰੁਪਏ ਲਾ ਕੇ ਗਿਆ, ਕੋਈ ਚਾਲੀ ਲਾ ਕੇ, ਕੋਈ ਸੱਠ ਲੱਖ ਲਾ ਕੇ ਗਿਆ। ਹੁਣ ਉਹ ਜਦੋਂ ਵਾਪਸ ਆ ਗਏ ਤੇ ਉਹਨਾਂ ਵਾਸਤੇ ਉਹਨਾਂ ਦੇ ਦਿਲ 'ਤੇ ਕੀ ਬੀਤਦੀ ਹੋ ਗਈ ਇਹ ਤੇ ਉਹੀ ਜਾਣਦੇ ਆ। ਅਸੀਂ ਤਾਂ ਚਾਹੁੰਦੇ ਹਾਂ ਕਿ ਸਰਕਾਰਾਂ ਨੂੰ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੌਸਲਾ ਵੀ ਦੇਣਾ ਚਾਹੀਦਾ ਅਤੇ ਉਹਨਾਂ ਦੇ ਰੁਜ਼ਗਾਰ ਦਾ, ਉਹਨਾਂ ਦੇ ਕੋਈ ਜੋ ਉਹਨਾਂ ਨਾਲ ਬਹੁਤ ਵੱਡਾ ਘਾਟਾ ਹੋ ਗਿਆ ਉਹਦੀ ਭਰਪਾਈ ਕਰਨੀ ਚਾਹੀਦੀ।
ਇਸ ਬਾਰੇ amritpal ਜੀ ਵੱਲੋਂ ਤੁਹਾਨੂੰ ਚਿੱਠੀ ਲਿਖੀ ਗਈ ਸੀ, ਉਸ ਨੂੰ ਲੈ ਕੇ ਤੁਸੀਂ ਕੀ ਚੁੱਕ ਰਹੇ ਹੋ ਕਦਮ?
ਨਹੀਂ, ਅਸੀਂ ਤਾਂ ਇਹੋ ਇਹ ਇਹ ਕਦਮ ਚੁੱਕ ਰਹੇ ਹਾਂ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਆਪਾਂ ਇਹ ਇਹ ਜਿੰਨੇ ਵੀ ਸਾਡੀਆਂ ਮਸਲੇ ਆ ਇਹਨਾਂ ਦਾ ਸਾਰੇ ਜਣੇ ਰਲ ਮਿਲ ਕੇ ਹੱਲ ਕਰੀਏ। ਸਾਰੇ ਜਣੇ ਜੋ ਸਾਡੇ 'ਚ ਆਪਸੀ ਭਾਈਚਾਰਿਆਂ 'ਚ ਈਰਖਾ ਨਫ਼ਰਤ ਦੀ ਜਿਹੜੀ ਬੀਜ ਬੀਜੇ ਜਾ ਰਹੇ ਆ ਜਾਂ ਕੋਈ ਇਹੋ ਜਿਹੇ ਹਾਲਾਤ ਬਣਾਏ ਜਾ ਰਹੇ, ਉਹ ਤੋਂ ਵੀ ਆਪਾਂ ਉੱਪਰ ਉੱਠੀਏ, ਕੋਈ ਜਾਤ ਪਾਤ ਤੋਂ ਉੱਪਰ ਉੱਠੀਏ। ਧਰਮ ਮਜ਼ਹਬ ਦੀ ਕੋਈ ਗੱਲ ਨਹੀਂ, ਆਪਾਂ ਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਆ, ਆਪਣੀ ਬੋਲੀ ਨੂੰ ਬਚਾਉਣ ਦੀ ਲੋੜ ਆ, ਆਪਣੇ ਜੋ ਸਾਡੇ ਕੁਦਰਤ ਨੇ ਸਾਨੂੰ ਸਾਧਨ ਦਿੱਤੇ ਉਹਨਾਂ ਨੂੰ ਬਚਾਉਣ ਦੀ ਲੋੜ ਹੈ।
ਬੀਤੇ ਦਿਨੀ amritpal ਜੀ ਵੱਲੋਂ ਸੈਸ਼ਨ 'ਚ ਉਹਨਾਂ ਨੂੰ ਸ਼ਾਮਲ ਕਰਨ ਦੀ ਮੰਗ ਕੀਤੀ ਗਈ ਸੀਗੀ, ਕਿਵੇਂ ਸਮਝਦੇ ਹੋ, ਕਿਹੋ ਜਿਹਾ ਵਤੀਰਾ ਚੱਲ ਰਿਹਾ ਹੈ?
ਇਹ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਧੱਕੇਸ਼ਾਹੀ ਹੋ ਰਹੀ ਆ ਅਤੇ amritpal ਦਾ ਹੁਣ ਹਾਈ ਕੋਰਟ 'ਚ ਕੇਸ ਵੀ ਉਹਨਾਂ ਦਾ, ਵੇਖੋ ਉੱਥੇ ਕੀ ਫੈਸਲਾ ਹੁੰਦਾ। ਮੇਰਾ ਖਿਆਲ ਹੈ ਜਿੱਦਾਂ ਰਾਸ਼ਿਦ ਇੰਜੀਨੀਅਰ ਨੂੰ ਮਿਲ ਗਈ ਆ ਸੈਸ਼ਨ ਅਟੈਂਡ ਕਰਨ ਦੀ, ਪਰ ਉਹ ਵੀ ਮੈਂ ਸੋਚਦਾ ਕਿ ਉਹ ਵੀ ਬੜਾ ਧੱਕਾ ਹੈ ਕਿ ਉਹਨਾਂ ਦੇ ਕਈ ਕੰਡੀਸ਼ਨਾਂ ਲਾ ਕੇ ਉਹਨਾਂ ਨੂੰ ਇੱਕ ਦੋ ਦਿਨ ਵਾਸਤੇ ਉੱਥੇ ਉਹ ਦਿੱਤਾ ਗਿਆ, ਉਹਨਾਂ ਨੂੰ ਵੀ ਫ੍ਰੀ ਕਰਨਾ ਚਾਹੀਦਾ, ਫੁੱਲ ਟਾਈਮ ਸੈਸ਼ਨ ਅਟੈਂਡ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਆ ਕਿ ਉਹ ਆਪਣੇ ਲੋਕਾਂ ਦੀ ਜੋ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਉਹਨਾਂ ਦਾ ਦੁੱਖ ਸੁੱਖ ਨੂੰ ਉਹ ਸਰਕਾਰਾਂ ਦੇ ਅਗਾੜੀ ਰੱਖ ਕੇ ਹੱਲ ਕਰਵਾ ਸਕਣ।
ਇਹ ਗਿਆਨੀ ਹਰਪ੍ਰੀਤ ਜੀ ਨੂੰ ਹਟਾ ਦਿੱਤਾ ਗਿਆ ਜਥ- ਅਹ ਜੇ ਅਹੁਦੇ ਤੋਂ ਉਹਨਾਂ ਦੇ, ਕਿਉਂ ਇਹ ਸਮਝਦੇ ਹੋ ਕਿ ਉਹ ਲਗਾਤਾਰ ਵੱਖ-ਵੱਖ ਮੁੱਦੇ ਚੱਕ ਰਹੇ ਸਨ, ਕਿਉਂ ਸਮਝਦੇ ਹੋ?
ਨਹੀਂ, ਮੇਰਾ ਖਿਆਲ ਹੈ ਕਿ ਉਹਨਾਂ ਨੇ ਬਹੁਤ ਵਧੀਆ ਮੁੱਦੇ ਚੁੱਕੇ, ਆਪਣੇ ਪੰਥ ਦੀ ਗੱਲ ਕੀਤੀ, ਜੋ ਸਾਡੇ ਲੀਡਰਾਂ ਨੇ ਵੱਡੀਆਂ ਕੁਤਾਹੀਆਂ ਕੀਤੀਆਂ ਸੀ ਉਹਨਾਂ ਨੂੰ ਉਹਨੇ ਬਾਹਰ ਲਿਆਂਦਾ, ਅਤੇ ਉਹ ਚੀਜ਼ ਹੈ ਕਿ ਮੇਰਾ ਖਿਆਲ ਉਹਦੀ ਕੀਮਤ ਹੀ ਉਹਨਾਂ ਨੂੰ ਉਤਾਰਨੀ ਪੈ ਰਹੀ ਹੈ।
ਤੇ ਤੁਸੀਂ ਹੁਣ ਜਿਹੜੇ ਜਥੇਬੰਦਕ ਢਾਂਚਾ ਵਿਸਤਾਰ ਕਰ ਰਹੇ ਹੋ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੁਝ ਲੈ ਕੇ ਚੱਲੋਗੇ ਨਾਲ?
ਨਹੀਂ, ਮੇਰਾ ਖਿਆਲ ਹੈ ਕਿ ਇਹ ਜਿਹੜੇ ਦਿਸ਼ਾ ਨਿਰਦੇਸ਼ ਜੋ ਅਕਾਲ ਤਖਤ ਨੇ, ਮੇਰਾ ਖਿਆਲ ਉਸੇ Akalidal ਵਾਸਤੇ ਹੀ, ਉਹਨਾਂ ਹੋਰ ਕਿਸੇ ਵੀ ਧਿਰ ਨੂੰ ਇਹ ਇਹ ਅਸੀਂ ਤਾਂ ਬਾਅਦ 'ਚ ਪਾਰਟੀ ਬਣਾਈ ਆ, ਉਹ ਪਹਿਲਾਂ ਵੀ ਕੁਛ ਪਾਰਟੀਆਂ ਚੱਲਦੀਆਂ ਸੀ, ਉਹਨਾਂ ਨੂੰ ਕਿਸੇ ਨੂੰ ਵੀ ਉਹਨਾਂ ਨੇ ਨਾਲ ਨਹੀਂ ਲਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਜੋ ਬਾਗੀ ਅਤੇ ਦਾਗੀ, ਉਹ ਦੋ ਧਿਰਾਂ ਨੂੰ ਹੀ ਉਹਨਾਂ ਨੇ ਇਕੱਠੇ ਹੋਣ ਵਾਸਤੇ ਕਿਹਾ ਸੀਗਾ, ਅਤੇ ਮੇਰਾ ਖਿਆਲ ਹੈ ਕਿ ਅਕਾਲ ਤਖਤ ਦੀ ਜ਼ਿੰਮੇਵਾਰੀ ਬਣਦੀ ਤੇ ਸਾਰੇ ਪੰਥ ਨੂੰ ਇਕੱਠਾ ਕਰੇ।
ਆਖਰੀ ਇੱਕ ਸਵਾਲ ਹੋਰ ਹੈਗਾ ਕਿ ਜਿਵੇਂ ਹੁਣ ਦਿੱਲੀ 'ਚ ਹਾਰ ਹੋਈ ਹੈ ਆਮ ਆਦਮੀ ਪਾਰਟੀ, Akalidal ਦੇ ਬੀਜੇਪੀ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ ਉਮੀਦਵਾਰ ਤੋਂ, ਲੱਗਦਾ ਹੈ ਕਿ ਕੋਈ ਭਵਿੱਖ ਦਾ ਹੋ ਸਕਦਾ ਹੈ ਕਿ ਬੀਜੇਪੀ ਦਾ ਭਵਿੱਖ ਬਣੇਗਾ ਇੱਥੇ?
ਨਹੀਂ, ਇਹ ਤੇ ਜੇ ਇਹ ਤਾਂ ਲੋਕਾਂ ਨੇ ਫੈਸਲਾ ਕਰਨਾ। ਮੇਰਾ ਖਿਆਲ ਹੈ ਕਿ ਜਿੰਨੀਆਂ ਵੀ ਬਾਹਰੀ ਪਾਰਟੀਆਂ, ਨੈਸ਼ਨਲ ਪਾਰਟੀਆਂ ਵਾ, ਉਹ ਪੰਜਾਬ ਦੇ ਹੱਕਾਂ 'ਤੇ ਕੋਈ ਪਹਿਰਾ ਨਹੀਂ ਦੇ ਸਕਦੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਵਾਸੀਆਂ ਨੂੰ ਆਪਣੀ ਪਾਰਟੀ ਜਿਹੜੀ ਆ ਖੜ੍ਹੀ ਕਰਨੀ ਚਾਹੀਦੀ, ਜਿਹੜੇ ਆਪ ਦੇ ਉਹਨਾਂ ਦੇ ਹੱਕਾਂ 'ਤੇ ਡਟ ਕੇ ਪਹਿਰਾ ਦੇ ਸਕਦੀ ਹੋਵੇ।
ਗਰਮਪੰਥੀ ਸੰਸਦ ਮੈਂਬਰ ਭਾਈ amritpal singh ਦੇ ਪਿਤਾ ਤਰਸੇਮ ਸਿੰਘ ਦੀ ਅਗਵਾਈ ਹੇਠ ludhiana ਵਿਖੇ ਹੋਈ Akalidal ਵਾਰਸੀ ਪੰਜਾਬ ਦੇ ਪਾਰਟੀ ਵੱਲੋਂ ਸ਼ਹਿਰੀ ਅਤੇ ਦਿਹਾਤੀ ਪੰਜ ਮੈਂਬਰ ਕਾਰਜਕਾਰਨੀ ਕਮੇਟੀ ਦਾ ਐਲਾਨ ਕੀਤਾ ਗਿਆ। ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਹੋਇਆਂ ਤਰਸੇਮ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਆਉਂਦੇ ਦਿਨਾਂ ਦੌਰਾਨ ਪਾਰਟੀ ਦੇ ਜਥੇਬੰਦਕ ਢਾਂਚੇ ਦਾ ਵਿਸਤਾਰ ਕੀਤਾ ਜਾਵੇਗਾ। ਦਿੱਲੀ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੀ ਹਾਰ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਦਾ ਪੰਜਾਬ ਵਿੱਚ ਵੱਡੇ ਪੱਧਰ ਤੇ ਅਸਰ ਦੇਖਣ ਨੂੰ ਮਿਲੇਗਾ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਇਸ ਵੇਲੇ ਬਹੁਤ ਮਾੜੇ ਹਾਲਾਤ ਚੱਲ ਰਹੇ ਹਨ। ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਉਣ ਬਾਰੇ ਤਰਸੇਮ ਸਿੰਘ ਨੇ ਕਿਹਾ ਕਿ ਉਹਨਾਂ ਨੇ ਕਈ ਵਧੀਆ ਕਦਮ ਵੀ ਚੁੱਕੇ ਹਨ। ਇਸੇ ਤਰ੍ਹਾਂ ਉਹਨਾਂ ਨੇ ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤ ਵਾਸੀਆਂ ਦੇ ਮਾਮਲੇ ਵਿੱਚ ਵੀ ਆਪਣਾ ਪੱਖ ਰੱਖਿਆ, ਜਦਕਿ ਭਾਈ amritpal singh ਦੀ ਰਿਹਾਈ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਬਾਰੇ ਹਾਈ ਕੋਰਟ ਵਿੱਚ ਮਾਮਲਾ ਚੱਲ ਰਿਹਾ ਹੈ।
ਨਹੀਂ, ਅਸੀਂ ਜਿਹੜੀ ਇੱਕ ਰਾਜਨੀਤਿਕ ਪਾਰਟੀ ਦੀ ਸ਼ੁਰੂਆਤ ਕੀਤੀ ਸੀ ਚੌਦਾਂ ਜਨਵਰੀ ਨੂੰ, ਉਹਦੇ ਉਹਦੇ ਵਿਸਥਾਰ ਵਾਸਤੇ ਅਸੀਂ ਇਹ ਜਿਹੜੇ ਇੱਕ ਅੱਜ ludhiana ਜ਼ਿਲ੍ਹੇ 'ਚ ਇੱਕ ਯੂਨਿਟ ਦੀ ਕਾਇਮੀ ਕੀਤੀ ਆ, ਜੋ ਜ਼ਿਲ੍ਹਾ ਪੱਧਰ 'ਤੇ ਲੁਧਿਆਣੇ 'ਚ ਅਸੀਂ ਇੱਕ ਸ਼ਹਿਰੀ ਯੂਨਿਟ ਸਥਾਪਿਤ ਕੀਤਾ, ਇੱਕ ਦਿਹਾਤੀ ਖੇਤਰ 'ਚ, ਅਤੇ ਅਸੀਂ ਉਹਨੂੰ ਜਿਹੜੀ ਆ Akalidal ਵਾਰਸ ਪੰਜਾਬ ਦੇ ਜਿਹੜੀ ਆ ਉਹ ਉਹਦੇ ਵਾਸਤੇ ਅਸੀਂ ਜੋ ਆ ਆਪਣੇ ਜਿਹੜਾ ਪੰਜਾਬ ਪੰਥ ਬਚਾਓ ਪੰਜਾਬ ਬਚਾਓ, ਉਹਦੀ ਜਿਹੜੀ ਵਿਚਾਰਧਾਰਾ ਉਹਨੂੰ ਹਰੇਕ ਪਰਿਵਾਰ ਤੱਕ ਪਹੁੰਚਦੀ ਕਰਨ ਵਾਸਤੇ ਅਸੀਂ ਇਹ ਇਹ ਜਿਹੜੀ ਮੀਟਿੰਗ ਕੀਤੀ ਹੈ। ਇੱਥੇ ਪੰਜ ਮੈਂਬਰਾਂ ਨੂੰ ਸ਼ਹਿਰੀ ਦਿਆਂ ਨੂੰ ਨਿਯੁਕਤ ਕੀਤਾ, ਪੰਜ ਅਸੀਂ ਦਿਹਾਤੀ ਦਿਆਂ ਨੂੰ ਨਿਯੁਕਤ ਕੀਤਾ, ਇੱਕ ਅਬਜ਼ਰਵਰ ਲਾਇਆ ਇਹ ਪ੍ਰਿਥੀਪਾਲ ਸਿੰਘ ਜੀ ਹੁਣੀ, ਉਹਨਾਂ ਦੀ ਦੇਖ ਰੇਖ 'ਚ ਇਹ ਟੀਮ ਕੰਮ ਕਰੂਗੀ ਅਤੇ ਅੱਗੇ ਹੋਰ ਇਹ ਇਹਨੂੰ ਅੱਗੇ ਅੱਗੇ ਟੀਮਾਂ ਬਣਾ ਕੇ ਤੇ ਇਹ ਅਸੀਂ ਹਰੇਕ ਪਰਿਵਾਰ ਤੱਕ ਪਹੁੰਚਦੀ ਕੋਸ਼ਿਸ਼।
ਕਿਹੜੇ ਕਿਹੜੇ ਮੁੱਦੇ ਤੁਸੀਂ ਲੈ ਕੇ ਚੱਲਦੇ ਹੋ? ਕਿ ਸ਼ਹਿਰੀ ਮੁੱਦੇ ਅਲੱਗ ਨੇ, ਪੇਂਡੂ ਮੁੱਦੇ ਕੁਝ ਅਲੱਗ ਨੇ, ਕਿਹੜੇ ਕਿਹੜੇ ਤੁਹਾਡੇ ਮੁੱਖ ਮੁੱਦੇ ਜਿਹਨਾਂ ਬਾਰੇ?
ਨਹੀਂ, ਮੇਰਾ ਖਿਆਲ ਹੈ ਕਿ ਪੰਜਾਬੀਆਂ ਦੇ ਸਾਰੇ ਮੁੱਦੇ ਬਹੁਤ ਬਹੁਤ ਹੁਣ ਹਾਲਾਤ ਪੰਜਾਬ ਦੇ ਬਹੁਤ ਬੁਰੇ ਹੋਏ ਪਏ ਆ ਤੇ ਸਾਰੇ ਮੁੱਦਿਆਂ ਨੂੰ ਐਡਰੈਸ ਕਰਨ ਦੀ ਲੋੜ ਆ। ਉਹ ਸ਼ਹਿਰੀਆਂ ਦੇ ਵੀ ਕੋਈ ਵੱਖਰੇ ਨਹੀਂ ਗੇ, ਪੇਂਡੂਆਂ ਦੇ ਵੀ ਵੱਖਰੇ ਨਹੀਂ। ਸਭ ਤੋਂ ਵੱਡਾ ਤੇ ਲਾਅ ਐਂਡ ਆਰਡਰ ਦਾ ਮਸਲਾ ਵਾ ਕਿ ਵਪਾਰੀਆਂ ਨੂੰ, ਜੋ ਪਿੰਡਾਂ 'ਚ ਰਹਿ ਰਹੇ ਲੋਕਾਂ ਨੂੰ ਇਹ ਫਰੌਤੀਆਂ ਦੀਆਂ ਧਮਕੀਆਂ ਦਿਨ ਰਾਤ ਆਉਂਦੀਆਂ, ਬੜੇ ਲੋਕ ਸਾਏ 'ਚ ਜੀ ਰਹੇ ਆ। ਬਾਕੀ ਹੋਰ ਪੰਜਾਬ 'ਚ ਨਸ਼ੇ ਦਾ ਬਹੁਤ ਵੱਡਾ ਦੌਰ ਆ, ਉਹਦੇ 'ਚ ਸ਼ਹਿਰ ਦੇ ਲੋਕ ਵੀ ਪੀੜਤ ਆ, ਪਿੰਡਾਂ ਦੇ ਲੋਕ ਵੀ ਆ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜੋ ਵੀ ਪੰਜਾਬ ਨਾਲ ਧੱਕਾ ਹੋ ਰਿਹਾ, ਉਹਦੇ ਵਾਸਤੇ ਅਸੀਂ ਸਾਰੇ ਜਾਣੇ ਕਿਸੇ ਜੋ ਸ਼ਹਿਰੀਆਂ ਨੂੰ, ਅਸੀਂ ਸਾਰਿਆਂ ਨੂੰ ਵੱਖਰਾ ਵੱਖਰਾ ਨਹੀਂ, ਸਾਰੇ ਅਸੀਂ ਪੰਜਾਬੀ ਹਾਂ, ਸਾਰਿਆਂ ਨੂੰ ਰਲ ਮਿਲ ਕੇ ਇਹ ਪੰਜਾਬ ਨੂੰ ਬਚਾਉਣ ਦੀ, ਪੰਜਾਬ ਦੇ ਹਾਲਾਤ ਵਧੀਆ ਕਰਨ ਦੀ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਤੇ ਅਸੀਂ ਸਾਰਿਆਂ ਦਾ ਸਹਿਯੋਗ ਮੰਗਦੇ ਹਾਂ।
ਇਸ ਤਰ੍ਹਾਂ ਬਾਅਦ ਤੁਸੀਂ ਕਿਵੇਂ ਸਮਝਦੇ ਹੋ, ਜਿਵੇਂ ਕਿ ਜੋ ਬੀਤੇ ਦਿਨੀ ਦਿੱਲੀ ਚੋਣਾਂ ਵੀ ਹੋਈਆਂ ਨੇ, ਕਿਉਂ ਸਮਝਦੇ ਹੋ ਕਿੰਨਾ ਕੁ ਅਸਰ ਜ਼ਿਆਦਾ ਪੰਜਾਬ 'ਚ ਹੋਏਗਾ, ਕਿਉਂਕਿ ਆਮ ਆਦਮੀ ਪਾਰਟੀ ਉੱਤੇ ਹਾਰ ਹੋਈ ਹੈ, ਕਿੰਨਾ ਕੁ ਅਸਰ ਪਏਗਾ?
ਨਹੀਂ, ਇਹਦਾ ਅਸਰ ਤੇ ਬਹੁਤ ਜੀ, ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਬਹੁਤ ਦਿਖਾਈ ਦੇ ਰਹੇ ਸੀ ਕਿ ਅਸੀਂ ਲੁੱਟੇ ਗਏ ਹਾਂ, ਅਸੀਂ ਕੁੱਟੇ ਗਏ ਹਾਂ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਜੋ ਦਿੱਲੀ ਤੋਂ ਸ਼ੁਰੂਆਤ ਹੋਈ ਸੀ, ਦਿੱਲੀ ਤੋਂ ਖਾਤਮੇ ਦੇ ਵੀ ਸ਼ੁਰੂਆਤ ਦਿੱਲੀ ਤੋਂ ਹੀ ਹੋ ਰਹੀ ਆ। ਇਹ ਪੰਜਾਬ 'ਚ ਵੀ ਮੇਰਾ ਖਿਆਲ ਹੈ ਕਿ ਹੁਣ ਲੋਕ ਬਹੁਤ ਇਹਨਾਂ ਤੋਂ ਦੁਖੀ ਆ ਤੇ ਛੇਤੀ ਇੱਥੋਂ ਵੀ ਬੋਰੀ ਬਿਸਤਰਾ ਗੋਲ ਹੋ ਜਾਊਗਾ।
ਅੱਜ ਮੀਟਿੰਗ ਵੀ ਕੀਤੀ ਗਈ ਹੈ ਕੇਜਰੀਵਾਲ ਵੱਲੋਂ ਪੰਜਾਬ ਦੇ ਵਿਧਾਇਕਾਂ ਦੀ ਤੇ ਹੋਰ, ਕਿਵੇਂ ਸਮਝਦੇ ਹੋ ਕਿੰਨਾ ਕੁ ਅਸਰ ਜਿਹੜਾ ਉੱਥੇ ਗੱਲਬਾਤ, ਕਿੰਨਾ ਫਰਕ?
ਮੇਰਾ ਖਿਆਲ ਹੈ ਕਿ ਪੰਜਾਬ ਦੇ ਵਿਧਾਇਕਾਂ ਨੂੰ ਵੀ ਥੋੜ੍ਹੀ ਜਿਹੀ ਆਪਣੇ ਜ਼ਮੀਰ ਨੂੰ ਕਾਇਮ ਰੱਖਦਿਆਂ ਹੋਇਆਂ ਆਪਣਾ ਇਹ ਨਹੀਂ ਕਿ ਜਦੋਂ ਉੱਥੋਂ ਦਿੱਲੀ ਤੋਂ ਆਰਡਰ ਆਵੇ ਤੇ ਬੋਰੀ ਬਿਸਤਰਾ ਚੁੱਕ ਕੇ ਉੱਥੇ ਪਹੁੰਚ ਜਾਓ। ਇਹ ਬਾਨਵੇਂ ਵਿਧਾਇਕ ਇੱਥੇ ਪੰਜਾਬ ਦੇ ਲੋਕਾਂ ਨੇ ਦਿੱਤੇ ਆ, ਪੰਜਾਬ ਦੇ ਲੋਕਾਂ ਨੇ ਚੁਣਿਆ ਤੇ ਇੱਥੇ ਪੰਜਾਬ 'ਚ ਹੀ ਮੀਟਿੰਗ ਹੋ ਸਕਦੀ ਹੈ ਕਿ ਤੁਸੀਂ ਉਹਨਾਂ ਦੇ ਇਸ਼ਾਰਿਆਂ 'ਤੇ ਨਾ ਨੱਚੋ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ, ਤੁਸੀਂ ਪੰਜਾਬ ਲਈ ਕੰਮ ਕਰੋ, ਨਾ ਕਿ ਉਹ ਜੋ ਤੁਹਾਨੂੰ ਉਹ ਕਹੀ ਜਾਂਦੇ ਕਰਵਾਈ ਜਾਂਦੇ ਆ। ਇਸੇ ਕਰਕੇ ਅੱਜ ਇਹ ਆਮ ਆਦਮੀ ਪਾਰਟੀ ਦੇ ਇੱਥੇ ਵੀ ਹਾਲਾਤ ਇੱਦਾਂ ਦੇ ਹੋ ਗਏ, ਉੱਥੇ ਵੀ ਇਹ ਡਿਕਟੇਟਰਸ਼ਿਪ ਨਾਲ ਚੱਲ ਰਿਹਾ ਸਾਰਾ ਕੁਛ।
ਕਹਿੰਦੇ ਕਿ ਪਹਿਲਾਂ ਦਿੱਲੀ ਮਾਡਲ ਦੀ ਗੱਲ ਕੀਤੀ, ਹੁਣ ਪੰਜਾਬ ਮਾਡਲ ਦੀ ਗੱਲ ਹੋਏਗੀ।
ਨਹੀਂ, ਦੇਖੋ ਜੀ, ਪਹਿਲਾਂ ਬੜਾ ਵੱਡਾ ਪ੍ਰਚਾਰ ਕੀਤਾ ਗਿਆ ਦਿੱਲੀ ਮਾਡਲ, ਦਿੱਲੀ 'ਚ ਸਕੂਲਾਂ ਦਾ ਆਇਆ ਕਰਤਾ, ਮੁਹੱਲਾ ਕਲੀਨਿਕ ਖੋਲ੍ਹ ਦਿੱਤੇ। ਇੱਥੇ ਵੀ ਜੋ ਚੱਲ ਰਿਹਾ ਸੀ ਉਹ ਸਿਹਤ ਕੇਂਦਰ ਉਹਨਾਂ ਨੂੰ ਵੀ ਵਿਗਾੜ ਕੇ ਰੱਖ ਦਿੱਤਾ ਤੇ ਮੇਰਾ ਖਿਆਲ ਹੈ ਕਿ ਬਹੁਤ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਹੋਇਆ। ਉਹ ਇੱਕ ਬੋਰਡ ਲਾਉਣ ਨਾਲ ਸਕੂਲਾਂ ਦੇ ਬੋਰਡ ਲਾ ਤੇ ਹੈਲਥ ਸੈਂਟਰਾਂ 'ਤੇ ਲਾ ਕੇ ਆਪਣਾ ਆਪਣੀ ਮਸ਼ਹੂਰੀ ਕੀਤੀ ਹੈ ਸਾਰੇ ਕੁਛ, ਹੋਰ ਕੰਮ ਤੇ ਕੋਈ ਜ਼ਮੀਨ 'ਤੇ ਤੇ ਕੋਈ ਨਹੀਂ ਹੋਇਆ।
ਇੱਕ ਬਿਤਨ ਰਿਪੋਰਟ ਕੀਤੇ ਗਏ ਆ ਜਿਹੜੇ ਆਪਣੇ ਪ- punjabi ਖਾਸ ਕਰਕੇ ਹੋਰ ਵੀ ਲੇਡੀਜ਼ ਹੈ, ਕਿਵੇਂ ਸਮਝਦੇ ਹੋ, ਕਿਉਂਕਿ ਕਰੋੜਾਂ ਲੱਖਾਂ ਰੁਪਏ ਖਰਚ ਕੇ ਗਏ ਸੀਗੇ ਭਵਿੱਖ ਦੀ ਵਧੀਆ ਭਵਿੱਖ ਦੀ ਉਮੀਦ, ਕੀ ਸਮਝਦੇ ਹੋ?
amritpal ਨੇ ਤੁਹਾਨੂੰ ਇੱਕ ਚਿੱਠੀ ਵੀ ਲਿਖੀ ਸੀ ਇਸ ਸੰਬੰਧ ਦੇ ਵਿੱਚ।
ਨਹੀਂ, ਮੈਂ ਨਹੀਂ, ਇਹਦੇ 'ਚ ਜੀ ਬਹੁਤ ਜਿਹੜੇ ਜੋ ਵੀ ਇਹ ਇਹ ਸਾਡੇ ਪੰਜਾਬ ਦੀ ਇੱਕ ਬਹੁਤ ਵੱਡੀ ਤਰਾਸਦੀ ਆ ਕਿ ਸਾਨੂੰ ਆਪਣਾ ਘਰ-ਬਾਰ ਛੱਡ ਕੇ, ਸਾਡੇ ਹਾਲਾਤ ਹੀ ਇੱਥੇ ਸਾਡੇ ਰਾਜਨੀਤਿਕ ਲੋਕਾਂ ਨੇ ਇੱਦਾਂ ਦੇ ਪੈਦਾ ਕਰ ਦਿੱਤੇ ਕਿ ਸਾਨੂੰ ਪਰਦੇਸਾਂ 'ਚ ਧੱਕੇ ਖਾਣੇ ਪੈ ਰਹੇ, ਆਪਣੇ ਮਾਂ-ਬਾਪ ਨੂੰ ਛੱਡ ਕੇ ਜਾਣਾ ਪੈ ਰਿਹਾ। ਅਸੀਂ ਉੱਥੇ ਠੀਕ ਹੈ ਕਿ ਕੁਛ ਪਹਿਲਾਂ ਲੋਕ ਗਏ ਸੀਗੇ, ਕੋਈ ਸੈਟਲ ਵੀ, ਹੁਣ ਅੱਜ ਉੱਥੇ ਵੀ ਹਾਲਾਤ ਬੜੇ ਮਾੜੇ, ਉੱਥੇ ਵੀ ਸਾਡੇ ਨੌਜਵਾਨ ਸਟੂਡੈਂਟ ਉੱਥੇ ਰੁਲ ਰਹੇ ਆ, ਕੰਮ ਨਹੀਂ ਮਿਲ ਰਿਹਾ।
ਤੇ ਜਿਹੜਾ ਉਹਨਾਂ ਇਹ ਜੋ ਵਾਪਸ ਭੇਜੇ ਗਏ ਤੇ ਬਹੁਤ ਵੱਡਾ ਧੱਕਾ ਹੋਇਆ ਉਹਨਾਂ ਨੂੰ। ਕੋਈ ਪੰਜਾਹ ਲੱਖ ਰੁਪਏ ਲਾ ਕੇ ਗਿਆ, ਕੋਈ ਚਾਲੀ ਲਾ ਕੇ, ਕੋਈ ਸੱਠ ਲੱਖ ਲਾ ਕੇ ਗਿਆ। ਹੁਣ ਉਹ ਜਦੋਂ ਵਾਪਸ ਆ ਗਿਆ ਤੇ ਉਹਨਾਂ ਵਾਸਤੇ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਗੀ, ਇਹ ਤੇ ਉਹੀ ਜਾਣਦੇ ਆ। ਅਸੀਂ ਤੇ ਚਾਹੁੰਦੇ ਹਾਂ ਕਿ ਸਰਕਾਰਾਂ ਨੂੰ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੌਸਲਾ ਵੀ ਦੇਣਾ ਚਾਹੀਦਾ ਤੇ ਉਹਨਾਂ ਦੇ ਰੁਜ਼ਗਾਰ ਦਾ, ਉਹਨਾਂ ਦੇ ਕੋਈ ਜੋ ਉਹਨਾਂ ਨਾਲ ਬਹੁਤ ਵੱਡਾ ਘਾਟਾ ਹੋ ਗਿਆ, ਉਹਦੀ ਭਰਪਾਈ ਕਰਨੀ ਚਾਹੀਦੀ।
ਇਸ ਬਾਰੇ amritpal ਜੀ ਵੱਲੋਂ ਤੁਹਾਨੂੰ ਚਿੱਠੀ ਲਿਖੀ ਗਈ ਸੀ, ਉਸ ਨੂੰ ਲੈ ਕੇ ਤੁਸੀਂ ਕੀ ਚੁੱਕ ਰਹੇ ਹੋ ਕਦਮ?
ਨਹੀਂ, ਅਸੀਂ ਤੇ ਇਹੋ ਇਹ ਇਹ ਕਦਮ ਚੁੱਕ ਰਹੇ ਹਾਂ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਆਪਾਂ ਇਹ ਇਹ ਜਿੰਨੇ ਵੀ ਸਾਡੀਆਂ ਮਸਲੇ ਆ, ਇਹਨਾਂ ਦਾ ਸਾਰੇ ਜਣੇ ਰਲ ਮਿਲ ਕੇ ਹੱਲ ਕਰੀਏ। ਸਾਰੇ ਜਣੇ ਜੋ ਸਾਡੇ 'ਚ ਆਪਸੀ ਭਾਈਚਾਰਿਆਂ 'ਚ ਈਰਖਾ ਨਫ਼ਰਤ ਦੀ ਜਿਹੜੀ ਬੀਜ ਬੀਜੇ ਜਾ ਰਹੇ ਆ ਜਾਂ ਕੋਈ ਇਹੋ ਜਿਹੇ ਹਾਲਾਤ ਬਣਾਏ ਜਾ ਰਹੇ, ਉਹ ਤੋਂ ਵੀ ਆਪਾਂ ਉੱਪਰ ਉੱਠੀਏ, ਕੋਈ ਜਾਤ ਪਾਤ ਤੋਂ ਉੱਪਰ ਉੱਠੀਏ। ਧਰਮ ਮਜ਼ਹਬ ਦੀ ਕੋਈ ਗੱਲ ਨਹੀਂ, ਆਪਾਂ ਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਆ, ਆਪਣੀ ਬੋਲੀ ਨੂੰ ਬਚਾਉਣ ਦੀ ਲੋੜ ਆ, ਆਪਣੇ ਜੋ ਸਾਡੇ ਕੁਦਰਤ ਨੇ ਸਾਨੂੰ ਸਾਧਨ ਦਿੱਤੇ ਉਹਨਾਂ ਨੂੰ ਬਚਾਉਣ ਦੀ ਲੋੜ ਹੈ।
ਬੀਤੇ ਦਿਨੀ amritpal ਜੀ ਵੱਲੋਂ ਸੈਸ਼ਨ 'ਚ ਉਹਨਾਂ ਨੂੰ ਸ਼ਾਮਲ ਕਰਨ ਦੀ ਮੰਗ ਕੀਤੀ ਗਈ ਸੀਗੀ, ਤੁਸੀਂ ਸਮਝਦੇ ਹੋ ਕਿਹੋ ਜਿਹਾ ਵਤੀਰਾ ਚੱਲ ਰਿਹਾ ਹੈ?
ਇਹ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਧੱਕੇਸ਼ਾਹੀ ਹੋ ਰਹੀ ਆ ਤੇ amritpal ਦਾ ਹੁਣ ਹਾਈ ਕੋਰਟ 'ਚ ਕੇਸ ਵੀ ਉਹਨਾਂ ਦਾ, ਵੇਖੋ ਉੱਤੇ ਕੀ ਫੈਸਲਾ ਹੁੰਦਾ। ਤੇ ਮੇਰਾ ਖਿਆਲ ਹੈ ਜਿੱਦਾਂ ਰਾਸ਼ਿਦ ਇੰਜੀਨੀਅਰ ਨੂੰ ਮਿਲ ਗਈ ਆ ਸੈਸ਼ਨ ਅਟੈਂਡ ਕਰਨ ਦੀ, ਪਰ ਉਹ ਵੀ ਮੈਂ ਸੋਚਦਾ ਕਿ ਉਹ ਵੀ ਬੜਾ ਧੱਕਾ ਹੈ ਕਿ ਉਹਨਾਂ ਦੇ ਕਈ ਕੰਡੀਸ਼ਨਾਂ ਲਾ ਕੇ ਉਹਨਾਂ ਨੂੰ ਇੱਕ ਦੋ ਦਿਨ ਵਾਸਤੇ ਉੱਥੇ ਉਹ ਦਿੱਤਾ ਗਿਆ। ਉਹਨਾਂ ਨੂੰ ਵੀ ਫ੍ਰੀ ਕਰਨਾ ਚਾਹੀਦਾ, ਫੁੱਲ ਟਾਈਮ ਸੈਸ਼ਨ ਅਟੈਂਡ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਆ ਕਿ ਉਹ ਆਪਣੇ ਲੋਕਾਂ ਦੀ ਜੋ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਉਹਨਾਂ ਦਾ ਦੁੱਖ ਸੁੱਖ ਨੂੰ ਉਹ ਸਰਕਾਰਾਂ ਦੇ ਅਗਾੜੀ ਰੱਖ ਕੇ ਹੱਲ ਕਰਵਾ ਸਕਣ।
ਇਹ ਗਿਆਨੀ ਹਰਪ੍ਰੀਤ ਜੀ ਨੂੰ ਹਟਾ ਦਿੱਤਾ ਗਿਆ ਜੱਥ ਜਿਹੜੇ ਅਹੁਦੇ ਤੋਂ ਉਹਨਾਂ ਦੇ, ਕਿਹੋ ਜਿਹਾ ਸਮਝਦੇ ਹੋ ਕਿ ਉਹ ਲਗਾਤਾਰ ਵੱਖ-ਵੱਖ ਮੁੱਦੇ ਚੱਕ ਰਹੇ ਸਨ, ਕਿਉਂ ਸਮਝਦੇ?
ਨਹੀਂ, ਮੇਰਾ ਖਿਆਲ ਹੈ ਕਿ ਉਹਨਾਂ ਨੇ ਬਹੁਤ ਵਧੀਆ ਮੁੱਦੇ ਚੁੱਕੇ, ਆਪਣੇ ਪੰਥ ਦੀ ਗੱਲ ਕੀਤੀ, ਜੋ ਸਾਡੇ ਲੀਡਰਾਂ ਨੇ ਵੱਡੀਆਂ ਕੁਤਾਹੀਆਂ ਕੀਤੀਆਂ ਸੀ ਉਹਨਾਂ ਨੂੰ ਉਹਨੇ ਬਾਹਰ ਲਿਆਂਦਾ ਤੇ ਉਹ ਚੀਜ਼ ਹੈ ਕਿ ਮੇਰਾ ਖਿਆਲ ਉਹਦੀ ਕੀਮਤ ਹੀ ਉਹਨਾਂ ਨੂੰ ਉਤਾਰਨੀ ਪੈ ਰਹੀ ਹੈ।
ਤੇ ਤੁਸੀਂ ਹੁਣ ਜਿਹੜੇ ਜਥੇਬੰਦਕ ਢਾਂਚਾ ਵਿਸਥਾਰ ਕਰ ਰਹੇ ਹੋ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੋਈ ਲੈ ਕੇ ਚੱਲੋਗੇ ਨਾਲ?
ਨਹੀਂ, ਮੇਰਾ ਖਿਆਲ ਹੈ ਕਿ ਇਹ ਜਿਹੜੇ ਦਿਸ਼ਾ ਨਿਰਦੇਸ਼ ਜੋ ਅਕਾਲ ਤਖਤ ਨੇ, ਮੇਰਾ ਖਿਆਲ ਹੈ ਉਸੇ Akalidal ਵਾਸਤੇ ਹੀ, ਉਹਨਾਂ ਹੋਰ ਕਿਸੇ ਵੀ ਧਿਰ ਨੂੰ ਇਹ ਇਹ ਅਸੀਂ ਤੇ ਬਾਅਦ ਚ ਪਾਰਟੀ ਬਣਾਈ ਆ, ਉਹ ਪਹਿਲਾਂ ਵੀ ਕੁਝ ਪਾਰਟੀਆਂ ਚੱਲਦੀਆਂ ਸੀ, ਉਹਨਾਂ ਨੂੰ ਕਿਸੇ ਨੂੰ ਵੀ ਉਹਨਾਂ ਨੇ ਨਾਲ ਨਹੀਂ ਲਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਜੋ ਬਾਗੀ ਤੇ ਦਾਗੀ, ਉਹ ਦੋ ਧਿਰਾਂ ਨੂੰ ਹੀ ਉਹਨਾਂ ਨੇ ਇਕੱਠੇ ਹੋਣ ਵਾਸਤੇ ਕਿਹਾ ਸੀਗਾ ਤੇ ਮੇਰਾ ਖਿਆਲ ਹੈ ਕਿ ਅਕਾਲ ਤਖਤ ਦੀ ਜ਼ਿੰਮੇਵਾਰੀ ਬਣਦੀ ਤੇ ਸਾਰੇ ਪੰਥ ਨੂੰ ਇਕੱਠਾ ਕਰੇ।
ਆਖਰੀ ਇੱਕ ਸਵਾਲ ਹੋਰ ਹੈਗਾ ਕਿ ਜਿਵੇਂ ਹੁਣ ਦਿੱਲੀ 'ਚ ਹਾਰ ਹੋਈ ਹੈ ਆਮ ਆਦਮੀ ਪਾਰਟੀ, Akalidal ਦੇ ਬੀਜੇਪੀ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ ਦੁਬਾਰਾ ਤੋਂ, ਲੱਗਦਾ ਹੈ ਕਿ ਕੋਈ ਭਵਿੱਖ ਦਾ ਹੋ ਸਕਦਾ ਹੈ ਕਿ ਬੀਜੇਪੀ ਦਾ ਭਵਿੱਖ ਬਣੇਗਾ ਇੱਥੇ?
ਨਹੀਂ, ਇਹ ਤੇ ਜੇ ਇਹ ਤਾਂ ਲੋਕਾਂ ਨੇ ਫੈਸਲਾ ਕਰਨਾ। ਮੇਰਾ ਖਿਆਲ ਹੈ ਕਿ ਜਿੰਨੀਆਂ ਵੀ ਬਾਹਰੀ ਪਾਰਟੀਆਂ, ਨੈਸ਼ਨਲ ਪਾਰਟੀਆਂ ਵਾ, ਉਹ ਪੰਜਾਬ ਦੇ ਹੱਕਾਂ 'ਤੇ ਕੋਈ ਪਹਿਰਾ ਨਹੀਂ ਦੇ ਸਕਦੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਵਾਸੀਆਂ ਨੂੰ ਆਪਣੀ ਪਾਰਟੀ ਜਿਹੜੀ ਆ ਖੜ੍ਹੀ ਕਰਨੀ ਚਾਹੀਦੀ, ਜਿਹੜੇ ਆਪ ਦੇ ਉਹਨਾਂ ਦੇ ਹੱਕਾਂ 'ਤੇ ਡਟ ਕੇ ਪਹਿਰਾ ਦੇ ਸਕਦੀ ਹੋਵੇ।
ਗਰਮਪੰਥੀ ਸੰਸਦ ਮੈਂਬਰ ਭਾਈ amritpalsingh ਦੇ ਪਿਤਾ ਤਰਸੇਮ ਸਿੰਘ ਦੀ ਅਗਵਾਈ ਹੇਠ ludhiana ਵਿਖੇ ਹੋਈ Akalidal ਵਾਰਸੀ ਪੰਜਾਬ ਦੇ ਪਾਰਟੀ ਵੱਲੋਂ ਸ਼ਹਿਰੀ ਅਤੇ ਦਿਹਾਤੀ ਪੰਜ ਮੈਂਬਰ ਕਾਰਜਕਾਰਨੀ ਕਮੇਟੀ ਦਾ ਐਲਾਨ ਕੀਤਾ ਗਿਆ।
ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਹੋਇਆਂ ਤਰਸੇਮ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਆਉਂਦੇ ਦਿਨਾਂ ਦੌਰਾਨ ਪਾਰਟੀ ਦੇ ਜਥੇਬੰਦਕ ਢਾਂਚੇ ਦਾ ਵਿਸਤਾਰ ਕੀਤਾ ਜਾਵੇਗਾ। ਦਿੱਲੀ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੀ ਹਾਰ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਦਾ ਪੰਜਾਬ ਵਿੱਚ ਵੱਡੇ ਪੱਧਰ ਤੇ ਅਸਰ ਦੇਖਣ ਨੂੰ ਮਿਲੇਗਾ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਇਸ ਵੇਲੇ ਬਹੁਤ ਮਾੜੇ ਹਾਲਾਤ ਚੱਲ ਰਹੇ ਹਨ। ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਉਣ ਬਾਰੇ ਤਰਸੇਮ ਸਿੰਘ ਨੇ ਕਿਹਾ ਕਿ ਉਹਨਾਂ ਨੇ ਕਈ ਵਧੀਆ ਕਦਮ ਵੀ ਚੁੱਕੇ ਹਨ। ਇਸੇ ਤਰ੍ਹਾਂ ਉਹਨਾਂ ਨੇ ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤ ਵਾਸੀਆਂ ਦੇ ਮਾਮਲੇ ਵਿੱਚ ਵੀ ਆਪਣਾ ਪੱਖ ਰੱਖਿਆ, ਜਦਕਿ ਭਾਈ amritpal singh ਦੀ ਰਿਹਾਈ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਬਾਰੇ ਹਾਈ ਕੋਰਟ ਵਿੱਚ ਮਾਮਲਾ ਚੱਲ ਰਿਹਾ ਹੈ।
ਨਹੀਂ, ਅਸੀਂ ਜਿਹੜੀ ਇੱਕ ਰਾਜਨੀਤਿਕ ਪਾਰਟੀ ਦੀ ਸ਼ੁਰੂਆਤ ਕੀਤੀ ਸੀ ਚੌਦਾਂ ਜਨਵਰੀ ਨੂੰ, ਉਹਦੇ ਉਹਦੇ ਵਿਸਥਾਰ ਵਾਸਤੇ ਅਸੀਂ ਇਹ ਜਿਹੜੇ ਇੱਕ ਅੱਜ ludhiana ਜ਼ਿਲ੍ਹੇ 'ਚ ਇੱਕ ਯੂਨਿਟ ਦੀ ਕਾਇਮੀ ਕੀਤੀ ਆ, ਜੋ ਜ਼ਿਲ੍ਹਾ ਪੱਧਰ 'ਤੇ ਲੁਧਿਆਣੇ 'ਚ ਅਸੀਂ ਇੱਕ ਸ਼ਹਿਰੀ ਯੂਨਿਟ ਸਥਾਪਿਤ ਕੀਤਾ, ਇੱਕ ਦਿਹਾਤੀ ਖੇਤਰ 'ਚ, ਅਤੇ ਅਸੀਂ ਉਹਨੂੰ ਜਿਹੜੀ ਆ Akali Dal ਵਾਰਸ ਪੰਜਾਬ ਦੇ ਜਿਹੜੀ ਆ ਉਹ ਉਹਦੇ ਵਾਸਤੇ ਅਸੀਂ ਜੋ ਆ ਆਪਣੇ ਜਿਹੜਾ ਪੰਜਾਬ ਪੰਥ ਬਚਾਓ ਪੰਜਾਬ ਬਚਾਓ, ਉਹਦੀ ਜਿਹੜੀ ਵਿਚਾਰਧਾਰਾ ਉਹਨੂੰ ਹਰੇਕ ਪਰਿਵਾਰ ਤੱਕ ਪਹੁੰਚਦੀ ਕਰਨ ਵਾਸਤੇ ਅਸੀਂ ਇਹ ਇਹ ਜਿਹੜੀ ਮੀਟਿੰਗ ਕੀਤੀ ਹੈ। ਇੱਥੇ ਪੰਜ ਮੈਂਬਰਾਂ ਨੂੰ ਸ਼ਹਿਰੀ ਦਿਆਂ ਨੂੰ ਨਿਯੁਕਤ ਕੀਤਾ, ਪੰਜ ਅਸੀਂ ਦਿਹਾਤੀ ਦਿਆਂ ਨੂੰ ਨਿਯੁਕਤ ਕੀਤਾ, ਇੱਕ ਅਬਜ਼ਰਵਰ ਲਾਇਆ ਇਹ ਪ੍ਰਿਥੀਪਾਲ ਸਿੰਘ ਜੀ ਹੁਣੀ, ਉਹਨਾਂ ਦੀ ਦੇਖ ਰੇਖ 'ਚ ਇਹ ਟੀਮ ਕੰਮ ਕਰੂਗੀ ਅਤੇ ਅੱਗੇ ਹੋਰ ਇਹ ਇਹਨੂੰ ਅੱਗੇ ਅੱਗੇ ਟੀਮਾਂ ਬਣਾ ਕੇ ਅਤੇ ਇਹ ਅਸੀਂ ਹਰੇਕ ਪਰਿਵਾਰ ਤੱਕ ਪਹੁੰਚਦੀ ਕਰਾਂਗੇ।
ਕਿਹੜੇ ਕਿਹੜੇ ਮੁੱਦੇ ਤੁਸੀਂ ਲੈ ਕੇ ਚੱਲਦੇ ਹੋ? ਕੋਈ ਸ਼ਹਿਰੀ ਮੁੱਦੇ ਅਲੱਗ ਨੇ, ਪੇਂਡੂ ਮੁੱਦੇ ਕੁਛ ਅਲੱਗ ਨੇ, ਕਿਹੜੇ ਕਿਹੜੇ ਤੁਹਾਡੇ ਮੁੱਖ ਮੁੱਦੇ ਜਿਹਨਾਂ ਬਾਰੇ
ਨਹੀਂ, ਮੇਰਾ ਖਿਆਲ ਹੈ ਕਿ ਪੰਜਾਬੀਆਂ ਦੇ ਸਾਰੇ ਮੁੱਦੇ ਬਹੁਤ ਬਹੁਤ ਹੁਣ ਹਾਲਾਤ ਪੰਜਾਬ ਦੇ ਬਹੁਤ ਬੁਰੇ ਹੋਏ ਪਏ ਆ ਅਤੇ ਸਾਰੇ ਮੁੱਦਿਆਂ ਨੂੰ ਐਡਰੈਸ ਕਰਨ ਦੀ ਲੋੜ ਆ। ਉਹ ਸ਼ਹਿਰੀਆਂ ਦੇ ਵੀ ਕੋਈ ਵੱਖਰੇ ਨਹੀਂ ਗੇ, ਪੇਂਡੂਆਂ ਦੇ ਵੀ ਵੱਖਰੇ ਨਹੀਂ। ਸਭ ਤੋਂ ਵੱਡਾ ਤਾਂ ਲਾਅ ਐਂਡ ਆਰਡਰ ਦਾ ਮਸਲਾ ਵਾ ਕਿ ਵਪਾਰੀਆਂ ਨੂੰ, ਜੋ ਪਿੰਡਾਂ 'ਚ ਰਹਿ ਰਹੇ ਲੋਕਾਂ ਨੂੰ ਇਹ ਫਰੌਤੀਆਂ ਦੀਆਂ ਧਮਕੀਆਂ ਦਿਨ ਰਾਤ ਆਉਂਦੀਆਂ, ਬੜੇ ਲੋਕ ਸਾਏ 'ਚ ਜੀ ਰਹੇ ਆ। ਬਾਕੀ ਹੋਰ ਪੰਜਾਬ 'ਚ ਨਸ਼ੇ ਦਾ ਬਹੁਤ ਵੱਡਾ ਦੌਰ ਆ, ਉਹਦੇ 'ਚ ਸ਼ਹਿਰ ਦੇ ਲੋਕ ਵੀ ਪੀੜਤ ਆ, ਪਿੰਡਾਂ ਦੇ ਲੋਕ ਵੀ ਆ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜੋ ਵੀ ਪੰਜਾਬ ਨਾਲ ਧੱਕਾ ਹੋ ਰਿਹਾ, ਉਹਦੇ ਵਾਸਤੇ ਅਸੀਂ ਸਾਰੇ ਜਾਣੇ ਕਿਸੇ ਜੋ ਸ਼ਹਿਰੀਆਂ ਨੂੰ, ਅਸੀਂ ਸਾਰਿਆਂ ਨੂੰ ਵੱਖਰਾ ਵੱਖਰਾ ਨਹੀਂ, ਸਾਰੇ ਅਸੀਂ ਪੰਜਾਬੀ ਹਾਂ, ਸਾਰਿਆਂ ਨੂੰ ਰਲ ਮਿਲ ਕੇ ਇਹ ਪੰਜਾਬ ਨੂੰ ਬਚਾਉਣ ਦੀ, ਪੰਜਾਬ ਦੇ ਹਾਲਾਤ ਵਧੀਆ ਕਰਨ ਦੀ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਅਤੇ ਅਸੀਂ ਸਾਰਿਆਂ ਦਾ ਸਹਿਯੋਗ ਮੰਗਦੇ।
ਇਸ ਤੋਂ ਬਾਅਦ ਤੁਸੀਂ ਕਿਵੇਂ ਸਮਝਦੇ ਹੋ, ਜਿਵੇਂ ਕਿ ਜੋ ਬੀਤੇ ਦਿਨੀ ਦਿੱਲੀ ਚੋਣਾਂ ਵੀ ਹੋਈਆਂ ਨੇ, ਕਿਉਂ ਸਮਝਦੇ ਹੋ ਕਿੰਨਾ ਕੁ ਅਸਰ ਜ਼ਿਆਦਾ ਪੰਜਾਬ 'ਚ ਹੋਏਗਾ, ਕਿਉਂਕਿ ਆਮ ਆਦਮੀ ਪਾਰਟੀ ਉੱਥੇ ਹਾਰ ਹੋਈ ਹੈ, ਕਿੰਨਾ ਕੁ ਅਸਰ ਪਏਗਾ?
ਨਹੀਂ, ਇਹਦਾ ਅਸਰ ਤਾਂ ਬਹੁਤ ਜੀ, ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਬਹੁਤ ਦੁਹਾਈ ਦੇ ਰਹੇ ਸੀ ਕਿ ਅਸੀਂ ਲੁੱਟੇ ਗਏ ਹਾਂ, ਅਸੀਂ ਕੁ- ਕੁੱਟੇ ਗਏ ਹਾਂ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਜੋ ਦਿੱਲੀ ਤੋਂ ਸ਼ੁਰੂਆਤ ਹੋਈ ਸੀ, ਦਿੱਲੀ ਤੋਂ ਖਾਤਮੇ ਦੇ ਵੀ ਸ਼ੁਰੂਆਤ ਦਿੱਲੀ ਤੋਂ ਹੀ ਹੋ ਰਹੀ ਆ। ਇਹ ਪੰਜਾਬ 'ਚ ਵੀ ਮੇਰਾ ਖਿਆਲ ਹੈ ਕਿ ਹੁਣ ਲੋਕ ਬਹੁਤ ਇਹਨਾਂ ਤੋਂ ਦੁਖੀ ਆ ਅਤੇ ਛੇਤੀ ਇੱਥੋਂ ਵੀ ਬੋਰੀ ਬਿਸਤਰਾ ਗੋਲ ਹੋ ਜਾਊਗਾ।
ਅੱਜ ਮੀਟਿੰਗ ਵੀ ਕੀਤੀ ਗਈ ਹੈ ਕੇਜਰੀਵਾਲ ਵੱਲੋਂ ਪੰਜਾਬ ਦੇ ਵਿਧਾਇਕਾਂ ਦੀ ਤੇ ਹੋਰ ਕਿਵੇਂ ਸਮਝਦੇ ਹੋ, ਕਿੰਨਾ ਕੁ ਅਸਰ ਜਿਹੜਾ ਉੱਥੇ ਗੱਲਬਾਤ, ਕਿੰਨਾ ਫਰਕ ਹੈ?
ਮੇਰੇ ਖਿਆਲ ਹੈ ਕਿ ਪੰਜਾਬ ਦੇ ਵਿਧਾਇਕਾਂ ਨੂੰ ਵੀ ਥੋੜ੍ਹੀ ਜਿਹੀ ਆਪਣੇ ਜ਼ਮੀਰ ਨੂੰ ਕਾਇਮ ਰੱਖਦਿਆਂ ਹੋਇਆਂ ਆਪਣਾ ਇਹ ਨਹੀਂ ਕਿ ਜਦੋਂ ਉੱਥੋਂ ਦਿੱਲੀ ਤੋਂ ਆਰਡਰ ਆਵੇ ਤੇ ਬੋਰੀ ਬਿਸਤਰਾ ਚੁੱਕ ਕੇ ਉੱਥੇ ਪਹੁੰਚ ਜਾਓ। ਇਹ ਬਾਨਵੇਂ ਵਿਧਾਇਕ ਇੱਥੇ ਪੰਜਾਬ ਦੇ ਲੋਕਾਂ ਨੇ ਦਿੱਤੇ ਆ, ਪੰਜਾਬ ਦੇ ਲੋਕਾਂ ਨੇ ਚੁਣਿਆ ਤੇ ਇੱਥੇ ਪੰਜਾਬ 'ਚ ਹੀ ਮੀਟਿੰਗ ਹੋ ਸਕਦੀ ਹੈ ਕਿ ਤੁਸੀਂ ਉਹਨਾਂ ਦੇ ਇਸ਼ਾਰਿਆਂ 'ਤੇ ਨਾ ਨੱਚੋ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ, ਤੁਸੀਂ ਪੰਜਾਬ ਲਈ ਕੰਮ ਕਰੋ, ਨਾ ਕਿ ਉਹ ਜੋ ਤੁਹਾਨੂੰ ਉਹ ਕਹੀ ਜਾਂਦੇ ਕਰਵਾਈ ਜਾਂਦੇ ਆ। ਇਸੇ ਕਰਕੇ ਅੱਜ ਇਹ ਆਮ ਆਦਮੀ ਪਾਰਟੀ ਦੇ ਇੱਥੇ ਵੀ ਹਾਲਾਤ ਇੱਦਾਂ ਦੇ ਹੋ ਗਏ, ਉੱਥੇ ਵੀ ਇਹ ਡਿਕਟੇਟਰਸ਼ਿਪ ਨਾਲ ਚੱਲ ਰਿਹਾ ਸਾਰਾ ਕੁਛ।
ਕਹਿੰਦੇ ਕਿ ਪਹਿਲਾਂ ਦਿੱਲੀ ਮਾਡਲ ਦੀ ਗੱਲ ਕੀਤੀ, ਹੁਣ ਪੰਜਾਬ ਮਾਡਲ ਦੀ ਗੱਲ ਹੋਏਗੀ।
ਨਹੀਂ, ਦੇਖੋ ਜੀ, ਪਹਿਲਾਂ ਬੜਾ ਵੱਡਾ ਪ੍ਰਚਾਰ ਕੀਤਾ ਗਿਆ ਦਿੱਲੀ ਮਾਡਲ, ਦਿੱਲੀ 'ਚ ਸਕੂਲਾਂ ਦਾ ਆਇਆ ਕਰਤਾ, ਮੁਹੱਲਾ ਕਲੀਨਿਕ ਖੋਲ੍ਹ ਦਿੱਤੇ। ਇੱਥੇ ਵੀ ਜੋ ਚੱਲ ਰਿਹਾ ਸੀ ਉਹ ਸਿਹਤ ਕੇਂਦਰ ਉਹਨਾਂ ਨੂੰ ਵੀ ਵਿਗਾੜ ਕੇ ਰੱਖ ਦਿੱਤਾ ਅਤੇ ਮੇਰਾ ਖਿਆਲ ਹੈ ਕਿ ਬਹੁਤ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਹੋਇਆ। ਉਹ ਇੱਕ ਬੋਰਡ ਲਾਉਣ ਨਾਲ ਸਕੂਲਾਂ ਦੇ ਬੋਰਡ ਲਾ ਤੇ ਹੈਲਥ ਸੈਂਟਰਾਂ 'ਤੇ ਲਾ ਕੇ ਅਤੇ ਆਪਣਾ ਆਪਣੀ ਮਸ਼ਹੂਰੀ ਕੀਤੀ ਹੈ ਸਾਰੇ ਕੁਛ, ਹੋਰ ਕੰਮ ਤੇ ਕੋਈ ਜ਼ਮੀਨ 'ਤੇ ਤਾਂ ਕੋਈ ਨਹੀਂ ਹੋਇਆ।
ਇੱਕ ਬਿਤਨ ਰਿਪੋਰਟ ਕੀਤੇ ਗਏ ਆ ਜਿਹੜੇ ਆਪਣੇ ਪ- punjabi ਖਾਸ ਕਰਕੇ ਹੋਰ ਵੀ ਲੇਡੀਜ਼ ਹੈ, ਕਿਵੇਂ ਸਮਝਦੇ ਹੋ? ਕਿਉਂਕਿ ਕਰੋੜਾਂ ਲੱਖਾਂ ਰੁਪਏ ਖਰਚ ਕੇ ਗਏ ਸੀਗੇ, ਭਵਿੱਖ ਦੀ ਵਧੀਆ ਭਵਿੱਖ ਦੀ ਉਮੀਦ, ਤੁਸੀਂ ਕੀ ਸਮਝਦੇ ਹੋ?
amritpal ਨੇ ਤੁਹਾਨੂੰ ਇੱਕ ਚਿੱਠੀ ਵੀ ਲਿਖੀ ਸੀ ਇਸ ਸੰਬੰਧ ਦੇ ਵਿੱਚ।
ਨਹੀਂ, ਮੈਂ ਨਹੀਂ, ਇਹਦੇ 'ਚ ਜੀ ਬਹੁਤ ਜਿਹੜੇ ਜੋ ਵੀ ਇਹ ਇਹ ਸਾਡੇ ਪੰਜਾਬ ਦੀ ਇੱਕ ਬਹੁਤ ਵੱਡੀ ਤਰਾਸਦੀ ਆ ਕਿ ਸਾਨੂੰ ਆਪਣਾ ਘਰ-ਬਾਰ ਛੱਡ ਕੇ, ਸਾਡੇ ਹਾਲਾਤ ਹੀ ਇੱਥੇ ਸਾਡੇ ਰਾਜਨੀਤਿਕ ਲੋਕਾਂ ਨੇ ਇੱਦਾਂ ਦੇ ਪੈਦਾ ਕਰ ਦਿੱਤੇ ਕਿ ਸਾਨੂੰ ਪਰਦੇਸਾਂ 'ਚ ਧੱਕੇ ਖਾਣੇ ਪੈ ਰਹੇ, ਆਪਣੇ ਮਾਂ-ਬਾਪ ਨੂੰ ਛੱਡ ਕੇ ਜਾਣਾ ਪੈ ਰਿਹਾ। ਅਸੀਂ ਉੱਥੇ ਠੀਕ ਹੈ ਕਿ ਕੁਛ ਪਹਿਲਾਂ ਲੋਕ ਗਏ ਸੀਗੇ, ਕੋਈ ਸੈਟਲ ਵੀ, ਹੁਣ ਅੱਜ ਉੱਥੇ ਵੀ ਹਾਲਾਤ ਬੜੇ ਮਾੜੇ, ਉੱਥੇ ਵੀ ਸਾਡੇ ਨੌਜਵਾਨ ਸਟੂਡੈਂਟ ਉੱਥੇ ਰੁਲ ਰਹੇ ਆ, ਕੰਮ ਨਹੀਂ ਮਿਲ ਰਿਹਾ। ਅਤੇ ਜਿਹੜਾ ਉਹਨਾਂ ਇਹ ਜੋ ਵਾਪਸ ਭੇਜੇ ਗਏ ਤਾਂ ਬਹੁਤ ਵੱਡਾ ਧੱਕਾ ਹੋਇਆ ਉਹਨਾਂ ਨੂੰ। ਕੋਈ ਪੰਜਾਹ ਲੱਖ ਰੁਪਏ ਲਾ ਕੇ ਗਿਆ, ਕੋਈ ਚਾਲੀ ਲਾ ਕੇ, ਕੋਈ ਸੱਠ ਲੱਖ ਲਾ ਕੇ ਗਿਆ। ਹੁਣ ਉਹ ਜਦੋਂ ਵਾਪਸ ਆ ਗਿਆ ਤਾਂ ਉਹਨਾਂ ਵਾਸਤੇ ਉਹਨਾਂ ਦੇ ਦਿਲ 'ਤੇ ਕੀ ਬੀਤਦੀ ਹੋ ਗਈ ਇਹ ਤਾਂ ਉਹੀ ਜਾਣਦੇ ਆ। ਅਸੀਂ ਤਾਂ ਚਾਹੁੰਦੇ ਹਾਂ ਕਿ ਸਰਕਾਰਾਂ ਨੂੰ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੌਸਲਾ ਵੀ ਦੇਣਾ ਚਾਹੀਦਾ ਅਤੇ ਉਹਨਾਂ ਦੇ ਰੁਜ਼ਗਾਰ ਦਾ, ਉਹਨਾਂ ਦੇ ਕੋਈ ਜੋ ਉਹਨਾਂ ਨਾਲ ਬਹੁਤ ਵੱਡਾ ਘਾਟਾ ਹੋ ਗਿਆ ਉਹਦੀ ਭਰਪਾਈ ਕਰਨੀ ਚਾਹੀਦੀ।
ਇਸ ਬਾਰੇ amritpal ਜੀ ਵੱਲੋਂ ਤੁਹਾਨੂੰ ਚਿੱਠੀ ਲਿਖੀ ਗਈ ਸੀ, ਉਸ ਨੂੰ ਲੈ ਕੇ ਤੁਸੀਂ ਕੀ ਚੁੱਕ ਰਹੇ ਹੋ ਕਦਮ?
ਨਹੀਂ, ਅਸੀਂ ਤਾਂ ਇਹੋ ਇਹ ਇਹ ਕਦਮ ਚੁੱਕ ਰਹੇ ਹਾਂ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਆਪਾਂ ਇਹ ਇਹ ਜਿੰਨੇ ਵੀ ਸਾਡੀਆਂ ਮਸਲੇ ਆ ਇਹਨਾਂ ਦਾ ਸਾਰੇ ਜਣੇ ਰਲ ਮਿਲ ਕੇ ਹੱਲ ਕਰੀਏ। ਸਾਰੇ ਜਣੇ ਜੋ ਸਾਡੇ 'ਚ ਆਪਸੀ ਭਾਈਚਾਰਿਆਂ 'ਚ ਈਰਖਾ ਨਫ਼ਰਤ ਦੀ ਜਿਹੜੀ ਬੀਜ ਬੀਜੇ ਜਾ ਰਹੇ ਆ ਜਾਂ ਕੋਈ ਇਹੋ ਜਿਹੇ ਹਾਲਾਤ ਬਣਾਏ ਜਾ ਰਹੇ, ਉਹ ਤੋਂ ਵੀ ਆਪਾਂ ਉੱਪਰ ਉੱਠੀਏ, ਕੋਈ ਜਾਤ ਪਾਤ ਤੋਂ ਉੱਪਰ ਉੱਠੀਏ। ਧਰਮ ਮਜ਼ਹਬ ਦੀ ਕੋਈ ਗੱਲ ਨਹੀਂ, ਆਪਾਂ ਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਆ, ਆਪਣੀ ਬੋਲੀ ਨੂੰ ਬਚਾਉਣ ਦੀ ਲੋੜ ਆ, ਆਪਣੇ ਜੋ ਸਾਡੇ ਕੁਦਰਤ ਨੇ ਸਾਨੂੰ ਸਾਧਨ ਦਿੱਤੇ ਉਹਨਾਂ ਨੂੰ ਬਚਾਉਣ ਦੀ ਲੋੜ ਹੈ।
ਬੀਤੇ ਦਿਨੀ amritpal ਜੀ ਵੱਲੋਂ ਸੈਸ਼ਨ 'ਚ ਉਹਨਾਂ ਨੂੰ ਸ਼ਾਮਲ ਕਰਨ ਦੀ ਮੰਗ ਕੀਤੀ ਗਈ ਸੀਗੀ, ਤੁਸੀਂ ਸਮਝਦੇ ਹੋ ਕਿਹੋ ਜਿਹਾ ਵਤੀਰਾ ਚੱਲ ਰਿਹਾ ਹੈ?
ਇਹ ਮੇਰਾ ਖਿਆਲ ਹੈ ਕਿ ਬਹੁਤ ਵੱਡੀ ਧੱਕੇਸ਼ਾਹੀ ਹੋ ਰਹੀ ਆ ਅਤੇ amritpal ਦਾ ਹੁਣ ਹਾਈ ਕੋਰਟ 'ਚ ਕੇਸ ਵੀ ਉਹਨਾਂ ਦਾ, ਵੇਖੋ ਉੱਥੇ ਕੀ ਫੈਸਲਾ ਹੁੰਦਾ। ਮੇਰਾ ਖਿਆਲ ਹੈ ਜਿੱਦਾਂ ਰਾਸ਼ਿਦ ਇੰਜੀਨੀਅਰ ਨੂੰ ਮਿਲ ਗਈ ਆ ਸੈਸ਼ਨ ਅਟੈਂਡ ਕਰਨ ਦੀ, ਪਰ ਉਹ ਵੀ ਮੈਂ ਸੋਚਦਾ ਕਿ ਉਹ ਵੀ ਬੜਾ ਧੱਕਾ ਹੈ ਕਿ ਉਹਨਾਂ ਦੇ ਕਈ ਕੰਡੀਸ਼ਨਾਂ ਲਾ ਕੇ ਉਹਨਾਂ ਨੂੰ ਇੱਕ ਦੋ ਦਿਨ ਵਾਸਤੇ ਉੱਥੇ ਉਹ ਦਿੱਤਾ ਗਿਆ, ਉਹਨਾਂ ਨੂੰ ਵੀ ਫ੍ਰੀ ਕਰਨਾ ਚਾਹੀਦਾ, ਫੁੱਲ ਟਾਈਮ ਸੈਸ਼ਨ ਅਟੈਂਡ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਆ ਕਿ ਉਹ ਆਪਣੇ ਲੋਕਾਂ ਦੀ ਜੋ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਉਹਨਾਂ ਦਾ ਦੁੱਖ ਸੁੱਖ ਨੂੰ ਉਹ ਸਰਕਾਰਾਂ ਦੇ ਅਗਾੜੀ ਰੱਖ ਕੇ ਹੱਲ ਕਰਵਾ ਸਕਣ।
ਇਹ ਗਿਆਨੀ ਹਰਪ੍ਰੀਤ ਜੀ ਨੂੰ ਹਟਾ ਦਿੱਤਾ ਗਿਆ ਜਥ ਜਿਹੜੇ ਅਹੁਦੇ ਤੋਂ ਉਹਨਾਂ ਦੇ, ਕਿਉਂ ਇਹ ਸਮਝਦੇ ਹੋ ਕਿ ਉਹ ਲਗਾਤਾਰ ਵੱਖ ਵੱਖ ਮੁੱਦੇ ਚੱਕ ਰਹੇ ਸਨ, ਕਿਉਂ ਸਮਝਦੇ ਹੋ?
ਨਹੀਂ, ਮੇਰਾ ਖਿਆਲ ਹੈ ਕਿ ਉਹਨਾਂ ਨੇ ਬਹੁਤ ਵਧੀਆ ਮੁੱਦੇ ਚੁੱਕੇ, ਆਪਣੇ ਪੰਥ ਦੀ ਗੱਲ ਕੀਤੀ, ਜੋ ਸਾਡੇ ਲੀਡਰਾਂ ਨੇ ਵੱਡੀਆਂ ਕੁਤਾਹੀਆਂ ਕੀਤੀਆਂ ਸੀ ਉਹਨਾਂ ਨੂੰ ਉਹਨੇ ਬਾਹਰ ਲਿਆਂਦਾ, ਅਤੇ ਉਹ ਚੀਜ਼ ਹੈ ਕਿ ਮੇਰਾ ਖਿਆਲ ਉਹਦੀ ਕੀਮਤ ਹੀ ਉਹਨਾਂ ਨੂੰ ਉਤਾਰਨੀ ਪੈ ਰਹੀ ਹੈ।
ਤੇ ਤੁਸੀਂ ਹੁਣ ਜਿਹੜੇ ਜਥੇਬੰਦਕ ਢਾਂਚਾ ਵਿਸਥਾਰ ਕਰ ਰਹੇ ਹੋ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੋਈ ਲੈ ਕੇ ਚੱਲੋਗੇ ਨਾਲ?
ਨਹੀਂ, ਮੇਰਾ ਖਿਆਲ ਹੈ ਕਿ ਇਹ ਜਿਹੜੇ ਦਿਸ਼ਾ ਨਿਰਦੇਸ਼ ਜੋ ਅਕਾਲ ਤਖਤ ਨੇ, ਮੇਰਾ ਖਿਆਲ ਉਸੇ Akalidal ਵਾਸਤੇ ਹੀ, ਉਹਨਾਂ ਹੋਰ ਕਿਸੇ ਵੀ ਧਿਰ ਨੂੰ ਇਹ ਇਹ ਅਸੀਂ ਤਾਂ ਬਾਅਦ 'ਚ ਪਾਰਟੀ ਬਣਾਈ ਆ, ਉਹ ਪਹਿਲਾਂ ਵੀ ਕੁਛ ਪਾਰਟੀਆਂ ਚੱਲਦੀਆਂ ਸੀ, ਉਹਨਾਂ ਨੂੰ ਕਿਸੇ ਨੂੰ ਵੀ ਉਹਨਾਂ ਨੇ ਨਾਲ ਨਹੀਂ ਲਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਜੋ ਬਾਗੀ ਅਤੇ ਦਾਗੀ ਉਹ ਦੋ ਧਿਰਾਂ ਨੂੰ ਹੀ ਉਹਨਾਂ ਨੇ ਇਕੱਠੇ ਹੋਣ ਵਾਸਤੇ ਕਿਹਾ ਸੀਗਾ, ਅਤੇ ਮੇਰਾ ਖਿਆਲ ਹੈ ਕਿ ਅਕਾਲ ਤਖਤ ਦੀ ਜ਼ਿੰਮੇਵਾਰੀ ਬਣਦੀ ਸੀ ਸਾਰੇ ਪੰਥ ਨੂੰ ਇਕੱਠਾ ਕਰੇ।
ਆਖਰੀ ਇੱਕ ਸਵਾਲ ਹੋਰ ਹੈਗਾ ਕਿ ਜਿਵੇਂ ਹੁਣ ਦਿੱਲੀ 'ਚ ਹਾਰ ਹੋਈ ਹੈ ਆਮ ਆਦਮੀ ਪਾਰਟੀ, Akalidal ਦੇ ਬੀਜੇਪੀ ਨੂੰ ਲੈ ਕੇ ਕਾਫੀ ਚਰਚਾ ਚੱਲ ਰਹੀਆਂ ਨੇ, ਦੁਬਾਰਾ ਤੋਂ ਲੱਗਦਾ ਹੈ ਕਿ ਕੋਈ ਭਵਿੱਖ ਦਾ ਹੋ ਸਕਦਾ ਹੈ ਕਿ ਬੀਜੇਪੀ ਦਾ ਭਵਿੱਖ ਬਣੇਗਾ ਇੱਥੇ?
ਨਹੀਂ, ਇਹ ਤੇ ਜੇ ਇਹ ਤਾਂ ਲੋਕਾਂ ਨੇ ਫੈਸਲਾ ਕਰਨਾ। ਮੇਰਾ ਖਿਆਲ ਹੈ ਕਿ ਜਿੰਨੀਆਂ ਵੀ ਬਾਹਰੀ ਪਾਰਟੀਆਂ, ਨੈਸ਼ਨਲ ਪਾਰਟੀਆਂ ਵਾ, ਉਹ ਪੰਜਾਬ ਦੇ ਹੱਕਾਂ 'ਤੇ ਕੋਈ ਪਹਿਰਾ ਨਹੀਂ ਦੇ ਸਕਦੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਵਾਸੀਆਂ ਨੂੰ ਆਪਣੀ ਪਾਰਟੀ ਜਿਹੜੀ ਆ ਖੜ੍ਹੀ ਕਰਨੀ ਚਾਹੀਦੀ, ਜਿਹੜੇ ਆਪ ਦੇ ਉਹਨਾਂ ਦੇ ਹੱਕਾਂ 'ਤੇ ਡਟ ਕੇ ਪਹਿਰਾ ਦੇ ਸਕਦੀ ਹੋਵੇ।
ਗਰਮਪੰਥੀ ਸੰਸਦ ਮੈਂਬਰ ਭਾਈ amritpal singh ਦੇ ਪਿਤਾ ਤਰਸੇਮ ਸਿੰਘ ਦੀ ਅਗਵਾਈ ਹੇਠ ludhiana ਵਿਖੇ ਹੋਈ Akalidal ਵਾਰਸੀ ਪੰਜਾਬ ਦੇ ਪਾਰਟੀ ਵੱਲੋਂ ਸ਼ਹਿਰੀ ਅਤੇ ਦਿਹਾਤੀ ਪੰਜ ਮੈਂਬਰ ਕਾਰਜਕਾਰਨੀ ਕਮੇਟੀ ਦਾ ਐਲਾਨ ਕੀਤਾ ਗਿਆ। ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਹੋਇਆਂ ਤਰਸੇਮ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਆਉਂਦੇ ਦਿਨਾਂ ਦੌਰਾਨ ਪਾਰਟੀ ਦੇ ਜਥੇਬੰਦਕ ਢਾਂਚੇ ਦਾ ਵਿਸਤਾਰ ਕੀਤਾ ਜਾਵੇਗਾ। ਦਿੱਲੀ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੀ ਹਾਰ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਦਾ ਪੰਜਾਬ ਵਿੱਚ ਵੱਡੇ ਪੱਧਰ ਤੇ ਅਸਰ ਦੇਖਣ ਨੂੰ ਮਿਲੇਗਾ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਇਸ ਵੇਲੇ ਬਹੁਤ ਮਾੜੇ ਹਾਲਾਤ ਚੱਲ ਰਹੇ ਹਨ। ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਉਣ ਬਾਰੇ ਤਰਸੇਮ ਸਿੰਘ ਨੇ ਕਿਹਾ ਕਿ ਉਹਨਾਂ ਨੇ ਕਈ ਵਧੀਆ ਕਦਮ ਵੀ ਚੁੱਕੇ ਹਨ। ਇਸੇ ਤਰ੍ਹਾਂ ਉਹਨਾਂ ਨੇ ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤ ਵਾਸੀਆਂ ਦੇ ਮਾਮਲੇ ਵਿੱਚ ਵੀ ਆਪਣਾ ਪੱਖ ਰੱਖਿਆ, ਜਦਕਿ ਭਾਈ amritpal singh ਦੀ ਰਿਹਾਈ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਸ ਬਾਰੇ ਹਾਈ ਕੋਰਟ ਵਿੱਚ ਮਾਮਲਾ ਚੱਲ ਰਿਹਾ ਹੈ।
ਨਹੀਂ, ਅਸੀਂ ਜਿਹੜੀ ਇੱਕ ਰਾਜਨੀਤਿਕ ਪਾਰਟੀ ਦੀ ਸ਼ੁਰੂਆਤ ਕੀਤੀ ਸੀ ਚੌਦਾਂ ਜਨਵਰੀ ਨੂੰ, ਉਹਦੇ ਉਹਦੇ ਵਿਸਥਾਰ ਵਾਸਤੇ ਅਸੀਂ ਇਹ ਜਿਹੜੇ ਇੱਕ ਅੱਜ ludhiana ਜ਼ਿਲ੍ਹੇ 'ਚ ਇੱਕ ਯੂਨਿਟ ਦੀ ਕਾਇਮੀ ਕੀਤੀ ਆ, ਜੋ ਜ਼ਿਲ੍ਹਾ ਪੱਧਰ 'ਤੇ ਲੁਧਿਆਣੇ 'ਚ ਅਸੀਂ ਇੱਕ ਸ਼ਹਿਰੀ ਯੂਨਿਟ ਸਥਾਪਿਤ ਕੀਤਾ, ਇੱਕ ਦਿਹਾਤੀ ਖੇਤਰ 'ਚ, ਅਤੇ ਅਸੀਂ ਉਹਨੂੰ ਜਿਹੜੀ ਆ Akalidal ਵਾਰਸ ਪੰਜਾਬ ਦੇ ਜਿਹੜੀ ਆ ਉਹ ਉਹਦੇ ਵਾਸਤੇ ਅਸੀਂ ਜੋ ਆ ਆਪਣੇ ਜਿਹੜਾ ਪੰਜਾਬ ਪੰਥ ਬਚਾਓ ਪੰਜਾਬ ਬਚਾਓ ਉਹਦੀ ਜਿਹੜੀ ਵਿਚਾਰਧਾਰਾ ਉਹਨੂੰ ਹਰੇਕ ਪਰਿਵਾਰ ਤੱਕ ਪਹੁੰਚਦੀ ਕਰਨ ਵਾਸਤੇ ਅਸੀਂ ਇਹ ਇਹ ਜਿਹੜੀ ਮੀਟਿੰਗ ਕੀਤੀ ਹੈ। ਇੱਥੇ ਪੰਜ ਮੈਂਬਰਾਂ ਨੂੰ ਸ਼ਹਿਰੀ ਦਿਆਂ ਨੂੰ ਨਿਯੁਕਤ ਕੀਤਾ, ਪੰਜ ਅਸੀਂ ਦਿਹਾਤੀ ਦਿਆਂ ਨੂੰ ਨਿਯੁਕਤ ਕੀਤਾ, ਇੱਕ ਅਬਜ਼ਰਵਰ ਲਾਇਆ ਇਹ ਪ੍ਰਿਥੀਪਾਲ ਸਿੰਘ ਜੀ ਹੁਣੀ, ਉਹਨਾਂ ਦੀ ਦੇਖ ਰੇਖ ਇਹ ਟੀਮ ਕੰਮ ਕਰੂਗੀ ਅਤੇ ਅੱਗੇ ਹੋਰ ਇਹ ਇਹਨੂੰ ਅੱਗੇ ਅੱਗੇ ਟੀਮਾਂ ਬਣਾ ਕੇ ਤੇ ਇਹ ਅਸੀਂ ਹਰੇਕ ਪਰਿਵਾਰ ਤੱਕ ਪਹੁੰਚਣ ਦੀ ਕੋਸ਼ਿਸ਼।
ਕਿਹੜੇ ਕਿਹੜੇ ਮੁੱਦੇ ਤੁਸੀਂ ਲੈ ਕੇ ਚੱਲਦੇ ਹੋ? ਕੋਈ ਸ਼ਹਿਰੀ ਮੁੱਦੇ ਅਲੱਗ ਨੇ, ਪੇਂਡੂ ਮੁੱਦੇ ਕੁਛ ਅਲੱਗ ਨੇ, ਕਿਹੜੇ ਕਿਹੜੇ ਤੁਹਾਡੇ ਮੁੱਖ ਮੁੱਦੇ ਜਿਹਨਾਂ ਬਾਰੇ?
ਨਹੀਂ, ਮੇਰਾ ਖਿਆਲ ਹੈ ਕਿ ਪੰਜਾਬੀਆਂ ਦੇ ਸਾਰੇ ਮੁੱਦੇ ਬਹੁਤ ਬਹੁਤ ਹੁਣ ਹਾਲਾਤ ਪੰਜਾਬ ਦੇ ਬਹੁਤ ਬੁਰੇ ਹੋਏ ਪਏ ਆ ਤੇ ਸਾਰੇ ਮੁੱਦਿਆਂ ਨੂੰ ਐਡਰੈਸ ਕਰਨ ਦੀ ਲੋੜ ਆ। ਉਹ ਸ਼ਹਿਰੀਆਂ ਦੇ ਵੀ ਕੋਈ ਵੱਖਰੇ ਨਹੀਂ ਗੇ, ਪੇਂਡੂਆਂ ਦੇ ਵੀ ਵੱਖਰੇ ਨਹੀਂ। ਸਭ ਤੋਂ ਵੱਡਾ ਤੇ ਲਾਅ ਐਂਡ ਆਰਡਰ ਦਾ ਮਸਲਾ ਵਾ ਕਿ ਵਪਾਰੀਆਂ ਨੂੰ, ਜੋ ਪਿੰਡਾਂ 'ਚ ਰਹਿ ਰਹੇ ਲੋਕਾਂ ਨੂੰ ਇਹ ਫਰੌਤੀਆਂ ਦੀਆਂ ਧਮਕੀਆਂ ਦਿਨ ਰਾਤ ਆਉਂਦੀਆਂ, ਬੜੇ ਲੋਕ ਸਾਏ 'ਚ ਜੀ ਰਹੇ ਆ। ਬਾਕੀ ਹੋਰ ਪੰਜਾਬ 'ਚ ਨਸ਼ੇ ਦਾ ਬਹੁਤ ਵੱਡਾ ਦੌਰ ਆ, ਉਹਦੇ 'ਚ ਸ਼ਹਿਰ ਦੇ ਲੋਕ ਵੀ ਪੀੜਤ ਆ, ਪਿੰਡਾਂ ਦੇ ਲੋਕ ਵੀ ਆ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜੋ ਵੀ ਪੰਜਾਬ ਨਾਲ ਧੱਕਾ ਹੋ ਰਿਹਾ, ਉਹਦੇ ਵਾਸਤੇ ਅਸੀਂ ਸਾਰੇ ਜਾਣੇ ਕਿਸੇ ਜੋ ਸ਼ਹਿਰੀਆਂ ਨੂੰ, ਅਸੀਂ ਸਾਰਿਆਂ ਨੂੰ ਵੱਖਰਾ ਵੱਖਰਾ ਨਹੀਂ, ਸਾਰੇ ਅਸੀਂ ਪੰਜਾਬੀ ਹਾਂ, ਸਾਰਿਆਂ ਨੂੰ ਰਲ ਮਿਲ ਕੇ ਇਹ ਪੰਜਾਬ ਨੂੰ ਬਚਾਉਣ ਦੀ, ਪੰਜਾਬ ਦੇ ਹਾਲਾਤ ਵਧੀਆ ਕਰਨ ਦੀ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਤੇ ਅਸੀਂ ਸਾਰਿਆਂ ਦਾ ਸਹਿਯੋਗ ਮੰਗਦੇ ਹਾਂ।
ਇਸ ਤਰ੍ਹਾਂ ਬਾਅਦ ਤੁਸੀਂ ਕਿਵੇਂ ਸਮਝਦੇ ਹੋ, ਜਿਵੇਂ ਕਿ ਜੋ ਬੀਤੇ ਦਿਨੀ ਦਿੱਲੀ ਚੋਣਾਂ ਵੀ ਹੋਈਆਂ ਨੇ, ਕਿਵੇਂ ਸਮਝਦੇ ਹੋ ਕਿੰਨਾ ਕੁ ਅਸਰ ਜ਼ਿਆਦਾ ਪੰਜਾਬ 'ਚ ਹੋਏਗਾ, ਕਿਉਂਕਿ ਆਮ ਆਦਮੀ ਪਾਰਟੀ ਉੱਥੇ ਹਾਰ ਹੋਈ ਹੈ, ਕਿੰਨਾ ਕੁ ਅਸਰ ਪਏਗਾ?
ਨਹੀਂ, ਇਹਦਾ ਅਸਰ ਤੇ ਬਹੁਤ ਜੀ, ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਬਹੁਤ ਦੁਹਾਈ ਦੇ ਰਹੇ ਸੀ ਕਿ ਅਸੀਂ ਲੁੱਟੇ ਗਏ ਹਾਂ, ਅਸੀਂ ਕੁੱਟੇ ਗਏ ਹਾਂ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਜੋ ਦਿੱਲੀ ਤੋਂ ਸ਼ੁਰੂਆਤ ਹੋਈ ਤੇ ਦਿੱਲੀ ਤੋਂ ਖਾਤਮੇ ਦੇ ਵੀ ਸ਼ੁਰੂਆਤ ਦਿੱਲੀ ਤੋਂ ਹੀ ਹੋ ਰਹੀ ਆ। ਇਹ ਪੰਜਾਬ 'ਚ ਵੀ ਮੇਰਾ ਖਿਆਲ ਹੈ ਕਿ ਹੁਣ ਲੋਕ ਬਹੁਤ ਇਹਨਾਂ ਤੋਂ ਦੁਖੀ ਆ ਤੇ ਛੇਤੀ ਇੱਥੋਂ ਵੀ ਬੋਰੀ ਬਿਸਤਰਾ ਗੋਲ ਹੋ ਜਾਊਗਾ।
ਅੱਜ ਮੀਟਿੰਗ ਵੀ ਕੀਤੀ ਗਈ ਹੈ ਕੇਜਰੀਵਾਲ ਵੱਲੋਂ ਪੰਜਾਬ ਦੇ ਵਿਧਾਇਕਾਂ ਦੀ ਤੇ ਹੋਰ, ਕਿਵੇਂ ਸਮਝਦੇ ਹੋ ਕਿੰਨਾ ਕੁ ਅਸਰ ਜਿਹੜਾ ਉੱਥੇ ਗੱਲਬਾਤ, ਕਿੰਨਾ ਫਰਕ?
ਮੇਰਾ ਖਿਆਲ ਹੈ ਕਿ ਪੰਜਾਬ ਦੇ ਵਿਧਾਇਕਾਂ ਨੂੰ ਵੀ ਥੋੜ੍ਹੀ ਜਿਹੀ ਆਪਣੇ ਜ਼ਮੀਰ ਨੂੰ ਕਾਇਮ ਰੱਖਦਿਆਂ ਹੋਇਆਂ ਆਪਣਾ ਇਹ ਨਹੀਂ ਕਿ ਜਦੋਂ ਉੱਥੋਂ ਦਿੱਲੀ ਤੋਂ ਆਰਡਰ ਆਵੇ ਤੇ ਬੋਰੀ ਬਿਸਤਰਾ ਚੁੱਕ ਕੇ ਉੱਥੇ ਪਹੁੰਚ ਜਾਓ। ਇਹ ਬਾਨਵੇਂ ਵਿਧਾਇਕ ਇੱਥੇ ਪੰਜਾਬ ਦੇ ਲੋਕਾਂ ਨੇ ਦਿੱਤੇ ਆ, ਪੰਜਾਬ ਦੇ ਲੋਕਾਂ ਨੇ ਚੁਣਿਆ ਤੇ ਇੱਥੇ ਪੰਜਾਬ 'ਚ ਹੀ ਮੀਟਿੰਗ ਹੋ ਸਕਦੀ ਹੈ ਕਿ ਤੁਸੀਂ ਉਹਨਾਂ ਦੇ ਇਸ਼ਾਰਿਆਂ 'ਤੇ ਨਾ ਨੱਚੋ। ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ, ਤੁਸੀਂ ਪੰਜਾਬ ਲਈ ਕੰਮ ਕਰੋ, ਨਾ ਕਿ ਉਹ ਜੋ ਤੁਹਾਨੂੰ ਉਹ ਕਹੀ ਜਾਂਦੇ ਕਰਵਾਈ ਜਾਂਦੇ ਆ। ਇਸੇ ਕਰਕੇ ਅੱਜ ਇਹ ਆਮ ਆਦਮੀ ਪਾਰਟੀ ਦੇ ਇੱਥੇ ਵੀ ਹਾਲਾਤ ਇੱਦਾਂ ਦੇ ਹੋ ਗਏ, ਉੱਥੇ ਵੀ ਇਹ ਡਿਕਟੇਟਰਸ਼ਿਪ ਨਾਲ ਚੱਲ ਰਿਹਾ ਸਾਰਾ ਕੁਛ।
ਕਹਿੰਦੇ ਕਿ ਪਹਿਲਾਂ ਦਿੱਲੀ ਮਾਡਲ ਦੀ ਗੱਲ ਕੀਤੀ, ਹੁਣ ਪੰਜਾਬ ਮਾਡਲ ਦੀ ਗੱਲ ਹੋਏਗੀ।
ਨਹੀਂ, ਦੇਖੋ ਜੀ, ਪਹਿਲਾਂ ਬੜਾ ਵੱਡਾ ਪ੍ਰਚਾਰ ਕੀਤਾ ਗਿਆ ਦਿੱਲੀ ਮਾਡਲ, ਦਿੱਲੀ 'ਚ ਸਕੂਲਾਂ ਦਾ ਆਇਆ ਕਰਤਾ, ਮੁਹੱਲਾ ਕਲੀਨਿਕ ਖੋਲ੍ਹ ਦਿੱਤੇ। ਇੱਥੇ ਵੀ ਜੋ ਚੱਲ ਰਿਹਾ ਸੀ ਉਹ ਸਿਹਤ ਕੇਂਦਰ ਉਹਨਾਂ ਨੂੰ ਵੀ ਵਿਗਾੜ ਕੇ ਰੱਖ ਦਿੱਤਾ ਤੇ ਮੇਰਾ ਖਿਆਲ ਹੈ ਕਿ ਬਹੁਤ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਹੋਇਆ। ਉਹ ਇੱਕ ਬੋਰਡ ਲਾਉਣ ਨਾਲ ਸਕੂਲਾਂ ਦੇ ਬੋਰਡ ਲਾ ਤੇ ਹੈਲਥ ਸੈਂਟਰਾਂ 'ਤੇ ਲਾ ਕੇ ਆਪਣਾ ਆਪਣੀ ਮਸ਼ਹੂਰੀ ਕੀਤੀ ਹੈ ਸਾਰੇ ਕੁਛ, ਹੋਰ ਕੰਮ ਤੇ ਕੋਈ ਜ਼ਮੀਨ 'ਤੇ ਤੇ ਕੋਈ ਨਹੀਂ ਹੋਇਆ।
ਇੱਕ ਬਿਤਨ ਰਿਪੋਰਟ ਕੀਤੇ ਗਏ ਆ ਜਿਹੜੇ ਆਪਣੇ ਪ- punjabi ਖਾਸ ਕਰਕੇ ਹੋਰ ਵੀ ਲੇਡੀਜ਼ ਹੈ, ਕਿਵੇਂ ਸਮਝਦੇ ਹੋ, ਕਿਉਂਕਿ ਕਰੋੜਾਂ ਲੱਖਾਂ ਰੁਪਏ ਖਰਚ ਕੇ ਗਏ ਸੀਗੇ ਭਵਿੱਖ ਦੀ ਵਧੀਆ ਭਵਿੱਖ ਦੀ ਉਮੀਦ, ਤੁਸੀਂ ਕੀ ਸਮਝਦੇ ਹੋ?
amritpal ਨੇ ਤੁਹਾਨੂੰ ਇੱਕ ਚਿੱਠੀ ਵੀ ਲਿਖੀ ਸੀ ਇਸ ਸੰਬੰਧ ਦੇ ਵਿੱਚ।
ਨਹੀਂ, ਮੈਂ ਨਹੀਂ, ਇਹਦੇ 'ਚ ਜੀ ਬਹੁਤ ਜਿਹੜੇ ਜੋ ਵੀ ਇਹ ਇਹ ਸਾਡੇ ਪੰਜਾਬ ਦੀ ਇੱਕ ਬਹੁਤ ਵੱਡੀ ਤਰਾਸਦੀ ਆ ਕਿ ਸਾਨੂੰ ਆਪਣਾ ਘਰ-ਬਾਰ ਛੱਡ ਕੇ, ਸਾਡੇ ਹਾਲਾਤ ਹੀ ਇੱਥੇ ਸਾਡੇ ਰਾਜਨੀਤਿਕ ਲੋਕਾਂ ਨੇ ਇੱਦਾਂ ਦੇ ਪੈਦਾ ਕਰ ਦਿੱਤੇ ਕਿ ਸਾਨੂੰ ਪਰਦੇਸਾਂ 'ਚ ਧੱਕੇ ਖਾਣੇ ਪੈ ਰਹੇ, ਆਪਣੇ ਮਾਂ-ਬਾਪ ਨੂੰ ਛੱਡ ਕੇ ਜਾਣਾ ਪੈ ਰਿਹਾ। ਅਸੀਂ ਉੱਥੇ ਠੀਕ ਹੈ ਕਿ ਕੁਛ ਪਹਿਲਾਂ ਲੋਕ ਗਏ ਸੀਗੇ, ਕੋਈ ਸੈਟਲ ਵੀ, ਹੁਣ ਅੱਜ ਉੱਥੇ ਵੀ ਹਾਲਾਤ ਬੜੇ ਮਾੜੇ, ਉੱਥੇ ਵੀ ਸਾਡੇ ਨੌਜਵਾਨ ਸਟੂਡੈਂਟ ਉੱਥੇ ਰੁਲ ਰਹੇ ਆ, ਕੰਮ ਨਹੀਂ ਮਿਲ ਰਿਹਾ।
ਤੇ ਜਿਹੜਾ ਉਹਨਾਂ ਇਹ ਜੋ ਵਾਪਸ ਭੇਜੇ ਗਏ ਤੇ ਬਹੁਤ ਵੱਡਾ ਧੱਕਾ ਹੋਇਆ ਉਹਨਾਂ ਨੂੰ। ਕੋਈ ਪੰਜਾਹ ਲੱਖ ਰੁਪਏ ਲਾ ਕੇ ਗਿਆ, ਕੋਈ ਚਾਲੀ ਲਾ ਕੇ, ਕੋਈ ਸੱਠ ਲੱਖ ਲਾ ਕੇ ਗਿਆ। ਹੁਣ ਉਹ ਜਦੋਂ ਵਾਪਸ ਆ ਗਿਆ ਤੇ ਉਹਨਾਂ ਵਾਸਤੇ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਗੀ, ਇਹ ਤੇ ਉਹੀ ਜਾਣਦੇ ਆ। ਅਸੀਂ ਤੇ ਚਾਹੁੰਦੇ ਹਾਂ ਕਿ ਸਰਕਾਰਾਂ ਨੂੰ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੌਸਲਾ ਵੀ ਦੇਣਾ ਚਾਹੀਦਾ ਤੇ ਉਹਨਾਂ ਦੇ ਰੁਜ਼ਗਾਰ ਦਾ, ਉਹਨਾਂ ਦੇ ਕੋਈ ਜੋ ਉਹਨਾਂ ਨਾਲ ਬਹੁਤ ਵੱਡਾ ਘਾਟਾ ਹੋ ਗਿਆ, ਉਹਦੀ ਭਰਪਾਈ ਕਰਨੀ ਚਾਹੀਦੀ।
ਇਸ ਬਾਰੇ amritpal ਜੀ ਵੱਲੋਂ ਤੁਹਾਨੂੰ ਚਿੱਠੀ ਲਿਖੀ ਗਈ ਸੀ, ਉਸ ਨੂੰ ਲੈ ਕੇ ਤੁਸੀਂ ਕੀ ਚੁੱਕ ਰਹੇ ਹੋ ਕਦਮ?
ਨਹੀਂ, ਅਸੀਂ ਤੇ ਇਹੋ ਇਹ ਇਹ ਕਦਮ ਚੁੱਕ ਰਹੇ ਹਾਂ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਆਪਾਂ ਇਹ ਜਿੰਨੇ ਵੀ ਸਾਡੀਆਂ ਮਸਲੇ ਆ।